ਅੱਜ ਬਿਲਕੁਲ ਓਵਰ ਕੰਟਰੋਲ ਕੰਮ ਹੋਇਆ ਹੋਇਆ, ਇਸ ਕਰਕੇ ਮੈਂ ਵੀਡੀਓ ਪਾਉਣ ਲੱਗਿਆ, ਮੈਂ ਲਾਸਟ ਵੀਡੀਓ ਪਾਉਣ ਲੱਗਿਆ। ਇਸ ਘਟੀਆ ਬੰਦੇ ਨੇ ਇੰਨਾ ਕੁ ਦਿਮਾਗ ਖਰਾਬ ਕਰਕੇ ਮੇਰੀ ਜਨਾਨੀ ਦਾ ਉਹ ਖਰਾਬ ਕਰਤਾ। ਬਹੁਤ ਜਣਿਆਂ ਦੇ ਫੋਨ ਆ ਰਹੇ ਆ ਸਾਨੂੰ ਅਲੱਗ-ਅਲੱਗ ਨੰਬਰਾਂ ਤੋਂ, ਜੇਲ੍ਹਾਂ ਚੋਂ, ਕਿੱਥੋਂ ਕਿੱਥੋਂ ਆ ਰਹੇ ਆ, ਆਹ ਗਰੁੱਪ ਉਹ ਗਰੁੱਪ। ਇਹ ਤਾਂ ਚਾਹੁੰਦਾ ਵੀ ਮੈਨੂੰ ਕੋਈ ਮਾਰੇ ਤੇ ਮੈਂ ਇਹਦੇ ਗਲ ਪਾਵਾਂ।
ਮੈਂ ਵੀ ਬਹੁਤ ਦੁਖੀ ਹਾਂ ਅੰਦਰੋਂ। ਐ ਨਹੀਂ ਹੁੰਦਾ ਵੀ ਰੋਣ ਨਾਲ ਜਾਂ ਏਦਾਂ ਇਮੋਸ਼ਨਲ ਅਤਿਆਚਾਰ ਕਰਨ ਨਾਲ ਹੀ ਆਪਾਂ ਸ਼ੋਅ ਕਰਨਾ ਕਿ ਅਸੀਂ ਬਹੁਤ ਦੁਖੀ ਹਾਂ। ਲੋਕਾਂ ਪਿੱਛੇ ਲੱਗ ਕੇ ਆਪਣੀ ਜਨਾਨੀ ਨੂੰ ਮਾੜਾ ਬੋਲਦਾ ਪਿਆ, ਉਹਦੀ ਨਹੀਂ ਇੱਜ਼ਤ ਦਿਖਦੀ।
ਅਸੀਂ ਦੋਨੇ ਰੋਜ਼ ਇੱਕ ਦੂਜੇ ਨੂੰ ਹੁਣ ਪੁੱਛਦੇ ਹਾਂ, ਤੂੰ ਰੋਟੀ ਖਾ ਲਈ? ਉਹ ਰੋਂਦਾ, ਮੈਂ ਚੁੱਪ ਕਰਾਨਾ, ਮੈਂ ਰੋਂਦਾ, ਉਹ ਚੁੱਪ ਕਰਾਉਣਾ।
ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਥ ਰੱਖ ਕੇ ਕਹਿੰਦੀ ਹਾਂ, ਪ੍ਰਿੰਕਲ ਕੁਛ ਵੀ ਨਹੀਂ ਹਨੀ ਦਾ ਬੁਰਾ ਚਾਹੁੰਦੇ, ਨਾ ਹੀ ਹਨੀ ਦਾ ਘਰ ਤੋੜਨਾ ਚਾਹੁੰਦੇ ਹੈ। ਉਹ ਅੱਜ ਵੀ ਕਈਆਂ ਦੇ ਫੋਨ, ਇਹਨਾਂ ਦੇ ਰਿਸ਼ਤੇਦਾਰਾਂ ਚੋਂ ਵੀ ਈਵਨ ਫੋਨ ਆ ਰਹੇ ਹੈ, ਉਹਨਾਂ ਨੂੰ ਵੀ ਇਹੀ ਕਹਿ ਰਹੇ, ਚਾਹੇ ਉਹਨਾਂ ਤੋਂ ਪੁੱਛੋ ਬਈ ਅਸੀਂ ਘਰ ਬਚਾਉਣਾ ਹੈ।
ਆਪਣੇ ਤੇ ਇੱਕ ਵਾਰੀ ਲਾ ਕੇ ਦੇਖਿਓ, ਕੋਈ ਤੁਹਾਨੂੰ ਸਾਲਾ ਵੀ ਕਵੇ। ਅਲੱਗ-ਅਲੱਗ ਸਟੋਰਾਂ ਦੇ ਮੇਰੇ ਆ ਚੱਲਦੇ ਪਏ ਨੇ, ਜਿਹੜੇ ਕਿ ਅੱਜ ਮੇਰੇ ਲਈ ਮਿੱਟੀ ਨੇ, ਜਮੀ ਮਿੱਟੀ ਨੇ। ਮੈਨੂੰ ਇੱਜ਼ਤ ਪਿਆਰੀ ਹੈ, ਮੈਨੂੰ ਪੈਸਾ ਪਿਆਰਾ ਨਹੀਂ ਹੈਗਾ।
ਆਪਣੀ ਮਾਂ ਦੀਆਂ, ਆਪਣੇ ਭਰਾ ਦੀਆਂ ਗੱਲਾਂ ਛੁਪਾਉਣ ਪਿੱਛੇ, ਆਪਣੇ ਦੋ ਕੌੜੀ ਦੋਸਤ ਦੀਆਂ ਗੱਲਾਂ ਛੁਪਾਉਣ ਪਿੱਛੇ ਤੂੰ ਆਪਣੀ ਜਨਾਨੀ ਨੂੰ ਐਵੇਂ ਕਹਿ ਰਿਹਾ honey sethi. ਹਨੀ ਨੂੰ ਐ ਕਰਨਾ ਪਏਗਾ, ਸਾਹਿਲ ਨੂੰ ਦੁਕਾਨ ਤੋਂ ਬਾਹਰ ਕੱਢਣਾ ਪਏਗਾ, ਕੋਈ ਲਿੰਕ ਨਹੀਂ ਰੱਖਣਾ। ਔਰ ਮੈਂ ਉਸ ਘਰ 'ਚ ਤਾਂ ਜਾਣਾ ਨਹੀਂ, ਮੈਨੂੰ ਬਾਹਰ ਕਿਰਾਏ ਤੇ ਮੈਨੂੰ ਇੱਕ ਕਮਰਾ ਵੀ ਲੈ ਦੇਣ, ਮੈਂ ਆਪਣੇ ਬੱਚੇ ਉੱਥੇ ਲੈ ਕੇ ਬੈਠ ਜੂੰਗੀ। ਪਹਿਲੀ ਗੱਲ ਤਾਂ ਇਹਦੇ 'ਚ ਪ੍ਰਿੰਕਲ ਦਾ ਕੋਈ ਰੋਲ ਨਹੀਂ ਹੈ, ਜੋ ਕਰਵਾ ਰਹੀ ਹਾਂ ਮੈਂ ਹੀ ਕਰਵਾ ਰਹੀ ਹਾਂ।
ਉਹਦੀ ਤਾਂ ਬੇਅਕਲੀ ਹੈ, ਮੇਰੀ ਥੋੜੀ ਬੇਅਕਲੀ ਹੈ। ਮੇਰੇ ਨਾਲ ਤਾਂ ਧੱਕਾ ਹੋਇਆ, ਮੇਰਾ ਤਾਂ ਪਰਿਵਾਰ ਗਿਆ, ਮੇਰੇ ਪੈਸੇ ਅੱਜ ਕਿਸ ਕੰਮ ਦੇ ਨੇ?
ਇਹ ਐ ਕੁੱਟਦਾ ਹੈ, ਆਪਣੀ ਮਾਂ ਤੋਂ ਵੀ ਮੈਨੂੰ ਕੁੱਟਵਾ ਰਿਹਾ ਹੈ। ਇਹ ਕਿਹੜੀ ਗੱਲ ਹੋ, ਕੀ ਹੈ, ਕੀ ਗੱਲ ਹੋ ਸਕਦੀ ਹੈ ਦੱਸੋ? ਜਿਹੜਾ ਇਹਦੀ ਮਾਂ ਨੇ ਮੇਰੇ ਤੇ ਹੱਥ ਪਾਇਆ ਹੈ, ਵਾਲ ਪੁੱਟੇ ਹੈ, ਉਹ ਤਾਂ ਮੈਂ ਕਾਰਵਾਈ ਕਰਾ ਕੇ ਹੀ ਰਹੂੰਗੀ। ਪਹਿਲੀ ਗੱਲ ਤਾਂ ਮੈਂ ਕਲੀਅਰ ਕਰਨਾ ਚਾਹੁੰਦੀ ਹਾਂ, ਮੇਰੀ ਲਾਸਟ ਵੀਡੀਓ ਹੈ, ਇਸ ਤੋਂ ਬਾਅਦ ਤਾਂ ਮੈਂ ਵੀ ਕੋਈ ਵੀਡੀਓ ਨਹੀਂ ਪਾਣੀ। ਉਸ ਸਮਾਜ ਸੇਵੀ ਨੂੰ ਉਹ ਕੀ ਕਰਾਂਗੇ ਜਿਹੜੀ ਬਾਹਰ ਲੋਕਾਂ ਨੂੰ ਦੁਨੀਆਦਾਰੀ ਦੀ ਸੇਵਾ ਦਿਖਾਉਂਦਾ ਹੈ।
ਕਦੀ ਮੈਂ ਕਿਹੜੇ ਦਫ਼ਤਰ ਜਾਣਾ, ਮੈਂ ਕਦੀ ਕਿਹੜੇ ਦਫ਼ਤਰ ਜਾਣਾ, ਮਾਂ ਮੇਰੀ ਕਿਹੜੇ ਦਫ਼ਤਰ ਜਾਂਦੀ, ਸਿਰਫ ਇੱਕ ਬੰਦੇ ਕਰਕੇ, ਪ੍ਰਿੰਕਲ ਕਰਕੇ। ਇਹਨੇ ਅੱਜ ਤੱਕ ਮੇਰੇ ਨਾਲ ਇੰਨਾ ਕੁਝ ਕੀਤਾ, ਜੇਲ੍ਹ ਭੇਜਿਆ, 5-7 ਲੱਖ ਰੁਪਏ ਲਵਾਇਆ, ਮੇਰੇ ਜੇਲ੍ਹ 'ਚ ਕੁੱਟ ਕੁੱਟ ਪਵਾਈ ਪੈਸਿਆਂ ਪਿੱਛੇ, ਘਰੇ ਪੈਸੇ ਡਿਮਾਂਡ ਕਰਨ ਪਿੱਛੇ। ਕਿਸੇ ਤਰੀਕੇ ਮੈਨੂੰ ਉੱਥੇ ਪੁਲਿਸ ਨੇ ਕੱਢਿਆ, ਮੇਰਾ ਮੂੰਹ ਵਗੈਰਾ ਪਾੜ ਦਿੱਤਾ ਗਿਆ, ਇੰਨਾ ਕੁਝ ਮੇਰੇ ਨਾਲ ਹੋਇਆ, ਮੈਂ ਤਾਂ ਵੀ ਚੁੱਪ ਰਿਹਾ।
ਜੇ ਮੈਂ ਉਹੀ ਕਹਿੰਦੀ, ਜੇ ਉਦੋਂ ਮੈਂ ਕੁਝ ਕਾਰਵਾਈ ਕਰਾਈ ਹੁੰਦੀ, ਅੱਜ ਸ਼ਾਇਦ ਕੁਝ ਨਾ ਕੁਝ ਹੋਇਆ ਹੁੰਦਾ। ਮੈਨੂੰ ਵੀ ਕੁਝ ਪੁੱਛੋ, ਮੈਨੂੰ ਕੋਈ ਆ ਕੇ ਗੱਲ ਕਰੋ, ਬੈਠੋ। ਮੈਂ ਉਸ ਦਿਨ ਵੀ ਘਰੇ ਕਹਿੰਦੀ ਸੀ ਮੇਰੀ ਸੁਣੋ, ਬਟ ਮੇਰੀ ਕੋਈ ਰਿਸ਼ਤੇਦਾਰ ਨੇ ਨਹੀਂ ਸੁਣੀ। ਇਹ ਤਾਂ ਮੇਰੇ ਤੇ ਹੱਥ ਚੁੱਕਦੇ ਐ, ਡਰਿੰਕ ਕਰਕੇ ਮੈਨੂੰ ਕਿੰਨੀ ਵਾਰੀ ਕੁੱਟਿਆ ਹੈ। ਜੇ ਕੱਲ ਨੂੰ ਕੁਝ ਹੁੰਦਾ ਹੈ, ਇਹਦੀ ਮਾਂ, ਹੈਰੀ ਤੇ ਸਾਹਿਲ ਗਲੋਤਰਾ ਤੇ ਨਾਮ ਆਊਗਾ, ਕੋਈ ਪ੍ਰਿੰਕਲ ਲੁਧਿਆਣਾ ਤੇ ਨਹੀਂ ਆਏਗਾ। ਮੈਂ ਆਪਣੇ ਦੋਨੋਂ ਬੱਚਿਆਂ ਦੀ ਕਸਮ ਖਾ ਲਈ।
ਬੱਚਾ ਵੀ ਗਿਆ, ਜਨਾਨੀ ਵੀ ਗਈ, ਮਾਂ ਦੀ ਇੱਜ਼ਤ ਵੀ ਗਈ, ਸਾਡੀ ਇੱਜ਼ਤ ਵੀ ਗਈ, ਸਿਰਫ ਇੱਕ ਬੰਦੇ ਕਰਕੇ, ਪ੍ਰਿੰਕਲ ਕਰਕੇ। ਇੰਨੀਆਂ ਗਾਲਾਂ ਖਵਾ ਕੇ ਮਾਂ ਨੂੰ, ਬੱਚਾ ਮੇਰਾ ਅਲੱਗ ਕਰਤਾ ਛੋਟਾ ਜਿਹਾ, ਮੈਂ ਉਹਦੀ ਫੋਟੋ ਨਹੀਂ ਦੇਖਦਾ ਹੈਗਾ।
9 ਮਹੀਨੇ ਦਾ ਬੱਚਾ ਜੇ ਮਾਂ ਨੂੰ ਪਿਆਰਾ ਤੇ ਮੈਨੂੰ ਨਹੀਂ ਪਿਆਰਾ ਯਾਰ?
ਜਿੰਨੇ ਸਾਲ ਪਹਿਲਾਂ ਮੇਰੇ ਤੇ ਹੱਥ ਹੀ ਪਾ ਲਿਆ ਸੀ, ਹਨੀ ਕੁਝ ਵੀ ਨਹੀਂ ਕਰ ਪਾਇਆ। ਕਿਉਂ ਹਨੀ ਦੇ ਹੱਥ 'ਚ ਚੂੜੀਆਂ ਪਾਈਆਂ ਸੀ? ਮੈਂ ਆਪਣੇ ਦੋਨੋਂ ਬੱਚਿਆਂ ਦੀ ਕਸਮ ਖਾ ਕੇ ਕਹਿੰਦੀ ਆ, ਵੀਰੇ ਦਾ ਇਹ ਮਤਲਬ ਬਿਲਕੁਲ ਨਹੀਂ ਹੈ ਵੀ ਮੈਂ ਹਨੀ ਦਾ ਘਰ ਤੋੜਾਂ ਜਾਂ ਕੁਝ ਕਰਾਂ। ਦੇਖ ਲਈ ਇਹ ਜਨਾਨੀ ਦੀ ਅਕਲ, ਜਨਾਨੀ ਦੀ ਔਕਾਤ ਦੇਖ ਲਈ। ਓਏ ਸਾਹਿਲ ਗਲੋਤਰਾ ਕੀ ਹੁੰਦਾ ਕਹਿਣ ਵਾਲਾ ਮੈਨੂੰ? ਜੇ ਕੁਝ ਕਰਨਾ ਹੈ ਕਰੋ, ਸਾਨੂੰ ਪਲੀਜ਼ ਧਮਕੀਆਂ ਨਾ ਦਿਓ, ਉਹਦੇ 'ਚ ਮੇਰਾ ਨਾਮ ਆ ਜਾਏਗਾ, ਕੋਈ ਚੱਕਰ ਹੀ ਨਹੀਂ।
ਉਹਨੇ ਅਨੇਕਾਂ ਘਰ ਖਰਾਬ ਕੀਤੇ, ਸਾਡਾ ਵੀ ਖਰਾਬ ਕਰਤਾ, ਪਰ ਹੁਣ ਉਹ ਮੇਰੀ ਮਾਂ ਨੂੰ ਗਾਲਾਂ ਲਾ ਲਾ ਕੇ, ਮੈਂ ਵੀਡੀਓ 'ਚ ਨਹੀਂ ਚਲਾ ਸਕਦਾ ਜਿਹੜੀਆਂ ਲੋਕਾਂ ਮੂਹਰੇ ਗਾਲਾਂ ਚਲਾਉਂਦਾ।
5 ਦਿਨ ਹੋ ਗਏ ਮੈਂ ਉਹਨੂੰ ਡਾਕਟਰ ਕੋਲ ਹਸਪੀਟਲ ਲੈ ਕੇ ਜਾ ਰਹੀ ਹਾਂ। ਮੇਰਾ ਵੀ ਦਿਲ ਹੈ, ਮੈਂ ਵੀ ਅੰਦਰੋਂ ਰੋਂਦੀ ਹਾਂ, ਬਟ ਅਸੀਂ ਇਹ ਝੂਠੇ ਵੀਡੀਓ 'ਚ ਨਹੀਂ ਕਦੇ ਰੋਣਾ ਅਸੀਂ ਦਿਖਾਇਆ। ਹੈਰੀ ਨੇ ਫਰਨੈਲ ਪੀ ਲਈ, ਅਗਲੇ ਦਿਨ ਜੀ ਹੈਰੀ ਨਹਿਰ 'ਚ ਛਾਲ ਮਾਰਨ ਲੱਗਾ। ਬਸ ਤੁਸੀਂ ਇਹੀ ਧਮਕੀਆਂ ਦੇਣ ਜੋਗੇ ਹੀ ਹੋ। ਪਰਿਵਾਰ ਤਾਂ ਆਪਣਾ honey sethi ਆਪ ਰੋਲਦਾ ਪਿਆ।
ਅੱਜ 6 ਤਰੀਕ ਹੈ, ਮੈਂ 5 ਦਿਨ ਦੇਖਣਾ ਔਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਕਹਿਣਾ ਵੀ ਮੈਂ ਕੁਛ ਨਾ ਕੁਛ ਕਰ ਲੈਣਾ। ਵੱਡੇ ਤੋਂ ਵੱਡੇ ਬੰਦਿਆਂ ਨਾਲ ਮੇਰੇ ਲਿੰਕ ਹੈਗੇ ਆ, ਠੀਕ ਹੈ, ਸਾਰੇ ਜਿੰਨੇ ਵੀ ਸੈਲੈਬ੍ਰਿਟੀ ਆ ਮੈਨੂੰ ਸਾਰੇ ਜਾਣਦੇ ਆ, ਪਰ ਮੇਰੇ ਅੱਜ ਕੋਈ ਨਹੀਂ ਕੰਮ ਆ ਰਿਹਾ।
ਕੋਈ ਭਰਾ ਨੂੰ ਨਹੀਂ ਬੁਲਾਉਂਗੀ ਜਿੰਨੇ ਭਰਾ ਨੇ ਮੇਰੇ ਤੇ ਹੱਥ ਪਾਇਆ, ਮਾਂ ਨੇ ਮੇਰੇ ਬਾਲਾਂ ਤੋਂ ਘਸੀੜ ਕੇ ਅੰਦਰ ਕੀਤਾ, ਕੋਲ ਖੜ ਕੇ ਕੁੱਟ ਪਵਾ ਰਿਹਾ। ਉਹ ਆਦਮੀ ਦੱਸੋ ਕਿੱਦਾਂ ਦਾ? ਆਪਣੀ ਮਾਂ ਤੋਂ ਜਿਹੜਾ ਹੱਥ ਚੁਕਵਾਉਂਦੇ ਆ, ਕੋਈ ਚੰਗੀ ਗੱਲ ਹੈ? ਤੁਸੀਂ ਵੀ ਵੀਡੀਓਜ਼ ਦੇਖਦੇ ਹੋ, ਕਮੈਂਟਸ ਕਰਦੇ ਪਏ ਹੋ ਜਿਹੜੇ ਵੀ ਐਵੇਂ ਨਹੀਂ ਐਵੇਂ ਨਹੀਂ, ਤੁਸੀਂ ਆਪਣੇ ਤੇ ਲਾ ਕੇ ਦੇਖੋ ਜੇ ਆਪਣੀ ਧੀ ਭੈਣ ਨਾਲ ਤੁਹਾਡੀ ਏਦਾਂ ਹੋਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਵੀ ਦੌਰ ਗੁਜ਼ਰਦਾ ਪਿਆ ਤੁਹਾਨੂੰ ਪਤਾ ਹੀ ਆ ਉਹਦੇ ਵਿੱਚ ਕੀ ਚੀਜ਼ਾਂ ਚੱਲਦੀਆਂ ਪਈਆਂ ਨੇ। ਅੱਜ ਬਿਲਕੁਲ ਓਵਰ ਕੰਟਰੋਲ ਕੰਮ ਹੋਇਆ ਹੋਇਆ, ਇਸ ਕਰਕੇ ਮੈਂ ਵੀਡੀਓ ਪਾਉਣ ਲੱਗਿਆ, ਮੈਂ ਲਾਸਟ ਵੀਡੀਓ ਪਾਉਣ ਲੱਗਿਆ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ। ਲਾਸਟ ਵੀਡੀਓ ਆ, ਇਸ ਤੋਂ ਬਾਅਦ ਮੈਂ ਸ਼ਾਇਦ ਵੀਡੀਓ ਨਾ ਪਾ ਸਕਾਂ, ਸਿੱਧੀ ਗੱਲ ਆ ਮੇਰੀ। ਇੱਕ ਬੰਦਾ ਤੁਸੀਂ ਚਿੱਟੇ ਪਿੱਛੇ ਰੋਕਦੇ ਪਏ ਹੋ ਜਿਨ੍ਹਾਂ ਕੋਲ ਇੱਕ ਇੱਕ ਗ੍ਰਾਮ ਮਿਲਦਾ ਪਿਆ। ਮੇਰਾ ਤਾਂ ਪਰਿਵਾਰ ਰੁਲ ਗਿਆ, ਮੇਰੇ ਬੱਚੇ ਰੁਲ ਗਏ। ਇੱਕ ਬੰਦੇ ਨੇ ਆਪਣੀ ਫੋਕੀ ਫੇਮ ਦੇ ਕਰਕੇ ਕੀ ਕੁਛ ਕਰਵਾਤਾ, ਠੀਕ ਆ। ਆਹ ਤੁਸੀਂ ਦੇਖ ਸਕਦੇ ਹੋ ਸਾਡਾ ਪਰਿਵਾਰ। ਇਸ ਘਟੀਆ ਬੰਦੇ ਨੇ ਇੰਨਾ ਕੁ ਦਿਮਾਗ ਖਰਾਬ ਕਰਕੇ ਮੇਰੀ ਜਨਾਨੀ ਦਾ ਉਹ ਖਰਾਬ ਕਰਤਾ। ਰਹਿਣਾ ਨਹੀਂ ਰਹਿਣਾ ਤਾਂ ਬਾਅਦ ਦੀ ਗੱਲ ਹੈ। ਹੁਣ ਤੁਸੀਂ ਇਹ ਦੱਸੋ, ਆਹ ਸਾਡਾ ਪਰਿਵਾਰ ਹੈ, ਮੇਰੇ ਡੈਡੀ ਹੈ ਨਹੀਂ ਗੇ, ਠੀਕ ਹੈ। ਤੁਹਾਡੇ ਆ ਮੇਰਾ ਛੋਟਾ ਬੇਟਾ ਵਾ, ਵੱਡਾ ਬੇਟਾ ਮੇਰੇ ਕੋਲ ਹੈ, ਛੋਟਾ ਉਹਦੇ ਕੋਲ ਹੈ। ਅਸੀਂ ਦੋਨੇ ਰੋਜ਼ ਇੱਕ ਦੂਜੇ ਨੂੰ ਹੁਣ ਪੁੱਛਦੇ ਹਾਂ, ਤੂੰ ਰੋਟੀ ਖਾ ਲਈ? ਉਹ ਰੋਂਦਾ, ਮੈਂ ਚੁੱਪ ਕਰਾਉਣਾ, ਮੈਂ ਰੋਂਦਾ, ਉਹ ਚੁੱਪ ਕਰਾਉਣਾ। ਆਹ ਪਤਾ ਨਹੀਂ ਕਿੰਨੇ ਕੁ ਆਹ ਸੇਵਾ ਵਾਲੇ ਪਏ ਹੋਣਗੇ, ਇਹਨਾਂ ਤੋਂ ਅੱਜ ਤੱਕ ਮੈਂ ਕਮਾ ਕੇ, ਇੱਧਰ ਦਿਖਾਈ ਮਾੜਾ ਜਿਹਾ, ਆਹ ਅਲੱਗ-ਅਲੱਗ ਸਟੋਰਾਂ ਦੇ ਮੇਰੇ ਆ ਚੱਲਦੇ ਪਏ ਨੇ, ਜਿਹੜੇ ਕਿ ਅੱਜ ਮੇਰੇ ਲਈ ਮਿੱਟੀ ਨੇ, ਜਮਾਂ ਹੀ ਮਿੱਟੀ ਨੇ। ਮੈਨੂੰ ਇੱਜ਼ਤ ਪਿਆਰੀ ਹੈ, ਮੈਨੂੰ ਪੈਸਾ ਪਿਆਰਾ ਨਹੀਂ ਹੈਗਾ। ਕੋਈ ਏਦਾਂ ਦੀ ਚੀਜ਼ ਨਹੀਂ ਹੋਣੀ ਸ਼ਾਇਦ ਜਿਹੜੀ ਮੇਰੇ ਕੋਲ ਨਾ ਹੋਵੇ, ਜਿਹੜੀ ਮੀਡੀਓਕਰ ਫੈਮਿਲੀ ਨੂੰ ਚਾਹੀਦੀ ਹੋਵੇ। ਸੱਚੀ ਨਹੀਂ ਹੋਣੀ ਹੈ, ਇਹ ਸੱਚੀ ਸਭ ਕੁਝ ਹੈਗਾ ਮਹਾਰਾਜ ਦੀ ਕਿਰਪਾ ਨਾਲ। ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਅਸੀਂ ਅੱਜ ਤੱਕ ਮਦਦ ਕਰ ਚੁੱਕੇ ਹਾਂ, ਕਿਸੇ ਤੋਂ 5000 ਰੁਪਈਆ ਵੀ ਨਹੀਂ ਅਸੀਂ ਮੰਗਿਆ ਹੈਗਾ।
5000 ਰੁਪਏ ਵੀ ਨਹੀਂ ਕਦੀ ਕਿਸੇ ਤੋਂ ਅਸੀਂ ਮੰਗੇ। ਪਤਾ ਨਹੀਂ ਕਿੰਨੇ ਕੁ ਲੋਕਾਂ ਲੈਂਟਰ ਪਵਾ ਚੁੱਕੇ ਆ, ਕੀ ਕਰ ਚੁੱਕੇ ਆ, 20 ਤੋਂ 25 ਲੱਖ ਦੀ ਮਦਦ ਕਰ ਚੁੱਕੇ ਆ। ਵੱਡੇ ਤੋਂ ਵੱਡੇ ਬੰਦਿਆਂ ਨਾਲ ਮੇਰੇ ਲਿੰਕ ਹੈਗੇ ਆ, ਠੀਕ ਹੈ। ਸਾਰੇ ਜਿੰਨੇ ਵੀ ਸੈਲੈਬ੍ਰਿਟੀ ਆ, ਮੈਨੂੰ ਸਾਰੇ ਜਾਣਦੇ ਆ, ਪਰ ਮੇਰੇ ਅੱਜ ਕੋਈ ਨਹੀਂ ਕੰਮ ਆ ਰਿਹਾ। ਹਾਂ, ਤੁਸੀਂ ਇਹ ਚਾਹੁੰਦੇ ਹੋ ਵੀ ਮੈਂ ਸੜਕ ਤੇ ਆ ਕੇ ਬੈਠ ਕੇ ਉਹਨਾਂ ਨੂੰ ਬੁਲਾ ਕੇ ਧਰਨਾ ਲਾਵਾਂ? ਕਦੀ ਮੈਂ ਕਿਹੜੇ ਦਫ਼ਤਰ ਜਾਣਾ, ਮੈਂ ਕਦੀ ਕਿਹੜੇ ਦਫ਼ਤਰ ਜਾਣਾ, ਮਾਂ ਮੇਰੀ ਕਿਹੜੇ ਦਫ਼ਤਰ ਜਾਂਦੀ, ਸਿਰਫ ਇੱਕ ਬੰਦੇ ਕਰਕੇ, ਪ੍ਰਿੰਕਲ ਕਰਕੇ, ਸਿਰਫ ਇੱਕ ਬੰਦੇ ਕਰਕੇ। ਉਹਨੇ ਅਨੇਕਾਂ ਘਰ ਖਰਾਬ ਕੀਤੇ, ਸਾਡਾ ਵੀ ਖਰਾਬ ਕਰਤਾ, ਪਰ ਹੁਣ ਉਹ ਮੇਰੀ ਮਾਂ ਨੂੰ ਗਾਲਾਂ ਲਾ ਲਾ ਕੇ, ਮੈਂ ਵੀਡੀਓ 'ਚ ਨਹੀਂ ਚਲਾ ਸਕਦਾ ਜਿਹੜੀਆਂ ਲੋਕਾਂ ਮੂਹਰੇ ਗਾਲਾਂ ਚਲਾਉਂਦਾ, ਮੈਂ ਵੀਡੀਓ 'ਚ ਨਹੀਂ ਚਲਾ ਸਕਦਾ। ਤੁਹਾਨੂੰ ਵੀ ਸਾਰਿਆਂ ਨੂੰ ਦਿਖਦਾ, ਜਦੋਂ ਮੈਂ ਜਾਣਾ ਵਾਂ ਦਫ਼ਤਰ 'ਚ, ਅਗਲੇ ਨੂੰ ਪਤਾ ਹੁੰਦਾ ਯਾਰ ਇਹਨੇ ਆਹ ਕੀ ਕਹਿਤਾ। ਕੁੱਤੇ ਜਾਨਵਰਾਂ ਦੀਆਂ ਫੋਟੋਆਂ ਲਾ ਕੇ ਸਾਡੇ ਨਾਲ ਉਹ ਪਾ ਰਿਹਾ, ਸਿਰਫ ਇੱਕ ਬੀਜੇਪੀ ਦੇ ਐਮਪੀ ਪਿੱਛੇ। ਉਹ ਜਿੱਥੇ ਜਾਂਦਾ ਫੋਨ ਕਰ ਦਿੰਦਾ, ਸਾਡਾ ਕੰਮ ਨਹੀਂ ਹੁੰਦਾ। ਤੇ ਮੈਂ ਪਰੇਸ਼ਾਨ ਹੋ ਕੇ ਅੱਜ ਮੈਂ ਵੀਡੀਓ ਪਾ ਰਿਹਾ। ਇਹਨੇ ਅੱਜ ਤੱਕ ਮੇਰੇ ਨਾਲ ਇੰਨਾ ਕੁਝ ਕੀਤਾ, ਜੇਲ੍ਹ ਭੇਜਿਆ, 5-7 ਲੱਖ ਰੁਪਏ ਲਵਾਇਆ, ਮੇਰੇ ਜੇਲ੍ਹ 'ਚ ਕੁੱਟ ਪਵਾਈ ਪੈਸਿਆਂ ਪਿੱਛੇ, ਘਰੇ ਪੈਸੇ ਡਿਮਾਂਡ ਕਰਨ ਪਿੱਛੇ। ਕਿਸੇ ਤਰੀਕੇ ਮੈਨੂੰ ਉੱਥੇ ਪੁਲਿਸ ਨੇ ਕੱਢਿਆ, ਮੇਰਾ ਮੂੰਹ ਵਗੈਰਾ ਪਾੜ ਦਿੱਤਾ ਗਿਆ, ਇੰਨਾ ਕੁਝ ਮੇਰੇ ਨਾਲ ਹੋਇਆ, ਮੈਂ ਤਾਂ ਵੀ ਚੁੱਪ ਰਿਹਾ। ਪ੍ਰਸ਼ਾਸਨ ਨੇ ਕੀ ਕੀਤਾ? ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਹਜੇ ਤੱਕ। ਬਹੁਤ ਸਭ ਕੁਝ ਦਿਖਦਾ ਪਿਆ ਵਾ ਸੋਸ਼ਲ ਮੀਡੀਆ ਤੇ ਵੀ ਇੱਕ ਬੰਦੇ ਗਾਲਾਂ ਕੱਢ ਰਹੇ ਨੇ ਮੇਰੀ ਮਾਂ ਨੂੰ, ਵਿਧਵਾ ਔਰਤ ਨੂੰ ਇੱਕ ਗਾਲਾਂ ਕੱਢ ਰਹੇ ਨੇ, ਕੀ ਕੁਝ ਕਰ ਰਹੇ ਨੇ। ਮੈਂ ਬਹੁਤ ਮਜਬੂਰ ਹਾਂ, ਮੈਨੂੰ ਸਮਝ ਨਹੀਂ ਆਉਂਦਾ ਮੈਂ ਕਿਹਨੂੰ ਫੋਨ ਕਰਾਂ, ਕਿਹਨੂੰ ਨਾ ਕਰਾਂ। ਤੇ ਨਾ ਮੈਂ ਕਿਸੇ ਨੂੰ ਹੁਣ ਫੋਨ ਕਰਨਾ ਤੇ ਨਾ ਮੈਂ ਕਿਸੇ ਦਫ਼ਤਰ 'ਚ ਜਾਣਾ। ਮੇਰੇ ਭਰਾ, ਮੇਰੇ ਘਰ ਦੇ ਮੇਰੇ ਆਲੇ ਦੁਆਲੇ ਤਾਂ ਫਿਰਦੇ ਆ ਵੀ ਇਹ ਕੁਝ ਕਰ ਨਾ ਲਵੇ। ਆਲੇ ਦੁਆਲੇ ਫਿਰਦੇ ਆ, ਕਦੀ ਉਹਨੂੰ ਬਿਠਾਉਂਦੇ ਆ ਮੇਰੇ ਕੋਲ, ਕਦੀ ਉਹਨੂੰ ਬਿਠਾਉਂਦੇ, ਇਕੱਲੇ ਨੂੰ ਮੈਨੂੰ ਜਾਣ ਨਹੀਂ ਦਿੰਦੇ ਹੈਗੇ। ਸੋ ਮੈਂ ਬਹੁਤ ਜ਼ਿਆਦਾ ਦੁਖੀ ਹਾਂ ਇਸ ਟਾਈਮ। ਸ਼ਾਇਦ ਮੈਂ ਇਸ ਤੋਂ ਬਾਅਦ ਕੋਈ ਵੀਡੀਓ ਨਾ ਪਾਵਾਂ। ਜੇ ਮੇਰੇ ਤੇ ਕੰਮ ਦਾ ਇੰਨਾ ਕੁ ਬਰਡਨ ਆ ਵੀ ਬਹੁਤ ਘਰ ਮੇਰੇ ਨਾਲ ਜੁੜੇ ਹੋਏ ਨੇ। 30 ਤਾਂ ਮੇਰੇ ਨਾਲ ਲੋਕ ਉਹ ਨੇ ਜਿਹੜੇ ਮੇਰੇ ਨਾਲ ਕੰਮ ਕਰਦੇ ਨੇ, ਤੇ 100 ਮੇਰੇ ਨਾਲ ਉਹ ਪਰਿਵਾਰ ਹੈ ਜਿਨ੍ਹਾਂ ਦੀ ਮੈਂ ਸੇਵਾ ਕਰਦਾ, ਤੇ 30 ਮੇਰੇ ਨਾਲ ਡੀਲਰ ਜੁੜੇ ਹੋਏ ਨੇ ਜਿਨ੍ਹਾਂ ਤੋਂ ਮੈਂ ਮਾਲ ਲੈਣਾ। ਬਹੁਤ ਲੰਬੀ ਚੈਨ ਆ ਮੈਂ ਜਿਹ 'ਚ ਫਸਿਆ ਹੋਇਆ, ਇਸ ਕਰਕੇ ਮੈਨੂੰ ਆਉਣਾ ਪੈਂਦਾ। ਪਰ ਮੈਂ ਹੁਣ ਕੁਝ ਨਹੀਂ ਕਰਨਾ, ਮੈਨੂੰ ਕੋਈ ਫੋਨ ਮੈਸੇਜ ਨਾ ਕਰੇ, ਨਾ ਮੈਂ ਕਿਸੇ ਦਾ ਚੱਕਣਾ। ਜੇ ਤੁਹਾਡੇ ਤੋਂ ਹੁੰਦਾ ਕੁਝ ਕਰ ਲਿਓ, ਨਹੀਂ ਹੁੰਦਾ ਤਾਂ ਰਹਿਣ ਦਿਓ, ਬਸ ਸਿੱਧੀ ਗੱਲ ਹੈ ਮੇਰੀ। ਬਹੁਤ ਮੇਰੀ ਲੈਣਦਾਰੀ ਵੀ ਹੈ, ਬਹੁਤ ਮੇਰੀ ਦੇਣਦਾਰੀ ਹੈ। ਇੱਕ ਸਿਸਟਮ ਦੇ ਵਿੱਚ ਮੈਂ ਫਸਿਆ ਹੋਇਆ ਜਿਹਦੇ ਨਾਲ ਸਰਕਲ ਚੱਲੀ ਜਾਂਦਾ। ਬਹੁਤ ਵਧੀਆ ਸਰਕਲ ਆ, ਬਹੁਤ ਸੋਹਣਾ ਸਾਡਾ ਕੰਮ ਆ। ਇੰਨੀਆਂ ਗਾਲਾਂ ਖਵਾ ਕੇ ਮਾਂ ਨੂੰ, ਬੱਚਾ ਮੇਰਾ ਅਲੱਗ ਕਰਤਾ ਛੋਟਾ ਜਿਹਾ, ਮੈਂ ਉਹਦੀ ਫੋਟੋ ਨਹੀਂ ਦੇਖਦਾ ਹੈਗਾ। 9 ਮਹੀਨੇ ਦਾ ਬੱਚਾ, ਜੇ ਮਾਂ ਨੂੰ ਪਿਆਰਾ ਤੇ ਮੈਨੂੰ ਨਹੀਂ ਪਿਆਰਾ ਯਾਰ? ਉਹਦੀ ਤਾਂ ਬੇਅਕਲੀ ਹੈ, ਮੇਰੀ ਥੋੜੀ ਬੇਅਕਲੀ ਹੈ। ਮੇਰੇ ਨਾਲ ਤਾਂ ਧੱਕਾ ਹੋਇਆ, ਮੇਰਾ ਤਾਂ ਪਰਿਵਾਰ ਗਿਆ, ਮੇਰੇ ਪੈਸੇ ਅੱਜ ਕਿਸ ਕੰਮ ਦੇ ਨੇ? ਮੇਰੀ ਗੱਡੀਆਂ ਕਾਰਾਂ ਕਿਸ ਕੰਮ ਦੀਆਂ? ਮੇਰਾ ਸੋਨਾ ਪਾਇਆ ਕਿਸ ਕੰਮ ਦਾ? ਤੁਹਾਡੇ ਪਰਿਵਾਰਾਂ ਤੇ ਕੋਈ ਗੱਲ ਆਂਦੀ, ਨੋਮੀਨਲ ਗੱਲਾਂ ਨਹੀਂ ਹੈਗੀਆਂ। ਮੈਂ ਅਫਸਰਾਂ ਨੂੰ ਕਹਿਣਾ, ਤੁਸੀਂ ਆਪਣੇ ਤੇ ਲਾ ਕੇ ਦੇਖੋ, ਜੇ ਕੋਈ ਤੁਹਾਡੀ ਮਾਂ ਭੈਣ ਨੂੰ ਗਾਲ ਕੱਢੇ, ਜੇ ਕੋਈ ਤੁਹਾਡਾ ਬੱਚਾ ਅਲੱਗ ਕਰ ਦੇਵੇ, ਜੇ ਕੋਈ ਤੁਹਾਡੇ ਕੋਲ ਇੰਨਾ ਕੁਝ ਹੁੰਦੇ ਉਹਦੇ ਬਾਵਜੂਦ ਵੀ ਤੁਸੀਂ ਆਪਣੇ ਆਪ ਨੂੰ ਕੱਲਾ ਪਾਵਰਲੈਸ ਮਹਿਸੂਸ ਕਰੋ। ਪਤਾ ਨਹੀਂ ਕਿਹਦੇ ਕਿਹਦੇ ਨਾਲ ਮੇਰੇ ਲਿੰਕ ਨੇ। ਮੈਂ ਹੁਣ ਧਰਨਾ ਲਵਾਵਾਂ ਇੱਥੇ, ਕੀ ਕਰਾਂ? ਮੈਂ ਨਹੀਂ ਲੋਕਾਂ ਨੂੰ ਪਰੇਸ਼ਾਨ ਕਰ ਸਕਦਾ, ਕੁਝ ਨਹੀਂ ਕਰ ਸਕਦਾ। ਕਦੀ ਸਾਡੀ ਪ੍ਰਾਪਰਟੀ ਤੇ ਆ ਕੇ ਉਹ ਧਰਨਾ ਦਿੰਦੇ ਨੇ, ਅਸੀਂ ਅੱਗੇ ਲਿਆਵਾਂਗੇ, ਅਸੀਂ ਕਬਜ਼ਾ ਦਵਾਵਾਂਗੇ। ਕਿਸੇ ਦੇ ਪਿਓ ਦੀ ਥੋੜੀ ਆ ਉਹ? ਉਹ ਮੇਰੀ ਪ੍ਰਾਪਰਟੀ ਆ, ਉਹ ਤੇ ਕਿਵੇਂ ਤੁਸੀਂ ਕਬਜ਼ਾ ਕਰ ਲਓਗੇ? ਤੁਹਾਡੇ ਕੋਲ ਇੱਕ ਕਾਗਜ਼ ਵੀ ਨਹੀਂ ਹੈਗਾ। ਸਾਰਾ ਕੁਝ ਮੇਰੇ ਨਾਮ ਤੇ ਆ। ਬੱਚਾ ਵੀ ਗਿਆ, ਜਨਾਨੀ ਵੀ ਗਈ, ਮਾਂ ਦੀ ਇੱਜ਼ਤ ਵੀ ਗਈ, ਸਾਡੀ ਇੱਜ਼ਤ ਵੀ ਗਈ, ਸਿਰਫ ਇੱਕ ਬੰਦੇ ਕਰਕੇ, ਪ੍ਰਿੰਕਲ ਕਰਕੇ।
ਜੇ ਤੁਹਾਡੇ ਕੋਲ ਉਹਦੀਆਂ ਵੀਡੀਓ ਨਹੀਂ ਬੰਦ ਕਰਾਈਆਂ ਜਾਂਦੀਆਂ, ਮੇਰੇ ਕੋਲ ਸਾਫ਼ ਸੁਥਰੀ ਪੰਜਾਬੀ ਦੇ ਵਿੱਚ ਇੱਕ ਗੱਲ ਹੈ। ਅੱਜ 6 ਤਰੀਕ ਹੈ, ਮੈਂ 5 ਦਿਨ ਦੇਖਣਾ ਔਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਕਹਿਣਾ ਵੀ ਮੈਂ ਕੁਛ ਨਾ ਕੁਛ ਕਰ ਲੈਣਾ। ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਮੇਰੇ ਤੋਂ ਹੋਰ ਦਵਾਈਆਂ ਨਹੀਂ ਖਾਧੀਆਂ ਜਾਂਦੀਆਂ। ਤਿੰਨ ਤਿੰਨ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਮੈਂ ਸੌਂਦਾ, ਤਿੰਨ ਤਿੰਨ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਮੈਂ ਸੌਂ ਰਿਹਾ ਇਸ ਟਾਈਮ। ਮੇਰੇ ਤੋਂ ਨਹੀਂ ਸੌਂਦਾ, ਨਾ ਮੈਨੂੰ ਨੀਂਦ ਆਉਂਦੀ ਪਈ ਹੈ। ਅੱਜ 6 ਤਰੀਕ ਹੈਗੀ ਆ, 11 ਤਰੀਕ ਤੱਕ ਮੈਂ ਦੇਖਣਾ। ਜੇ ਤੁਹਾਡੇ ਕੋਲ ਕੁਝ ਹੋਇਆ ਤਾਂ ਠੀਕ ਹੈ, ਜੇ ਨਹੀਂ ਹੋਇਆ ਬਸ ਮੈਂ ਹੋਰ ਬੇਇੱਜ਼ਤੀ ਨਹੀਂ ਕਰਵਾ ਸਕਦਾ, ਮੈਂ ਹੋਰ ਨਹੀਂ ਕਰਵਾ ਸਕਦਾ। ਮੈਂ 11 ਤਰੀਕ ਤੱਕ ਦੇਖਣਾ, ਜੇ ਤਾਂ ਪ੍ਰਸ਼ਾਸਨ ਤੋਂ ਕੁਝ ਹੁੰਦਾ ਠੀਕ ਆ ਉਸ ਬੰਦੇ ਦਾ, ਨਹੀਂ ਹੁੰਦਾ ਤਾਂ ਮੈਂ ਸਮਝ ਜੂੰਗਾ, ਬਸ ਠੀਕ ਆ। ਬਹੁਤ ਜਣਿਆਂ ਦੇ ਫੋਨ ਆ ਰਹੇ ਆ ਸਾਨੂੰ ਅਲੱਗ-ਅਲੱਗ ਨੰਬਰਾਂ ਤੋਂ, ਜੇਲ੍ਹਾਂ ਚੋਂ, ਕਿੱਥੋਂ ਕਿੱਥੋਂ ਆ ਰਹੇ ਆ, ਆਹ ਗਰੁੱਪ ਉਹ ਗਰੁੱਪ। ਇਹ ਤਾਂ ਚਾਹੁੰਦਾ ਵੀ ਮੈਨੂੰ ਕੋਈ ਮਾਰੇ ਤੇ ਮੈਂ ਇਹਦੇ ਗਲ ਪਾਵਾਂ। ਮੈਂ ਉਦਾਂ ਦਾ ਬੰਦਾ ਹੈ ਨਹੀਂ, ਮੈਂ ਵਧੀਆ ਤਰੀਕੇ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ, ਪਰ ਇਹ ਪ੍ਰਸ਼ਾਸਨ ਦੇ ਹੱਥ ਆ, ਭਗਵੰਤ ਮਾਨ ਦੇ ਹੱਥ ਆ, ਸਾਡੇ ਐਸਐਸਪੀ ਸਾਹਿਬ ਦੇ ਹੱਥ ਆ। ਜੇ ਕੁਝ ਕਰਨਾ ਨਹੀਂ ਕਰਨਾ ਤੁਸੀਂ ਦੇਖ ਲਿਓ, ਆਪਣੇ ਤੇ ਇੱਕ ਵਾਰੀ ਲਾ ਕੇ ਦੇਖਿਓ, ਕੋਈ ਤੁਹਾਨੂੰ ਸਾਲਾ ਵੀ ਕਵੇ। ਮੇਰੇ ਤੋਂ ਹੋਰ ਗੇੜੇ ਨਹੀਂ ਵੱਜਦੇ, ਮੈਂ ਕਿਸੇ ਦੀ ਮਿੰਨਤ ਨਹੀਂ ਕਰਨੀ, ਮੈਂ ਕਿਸੇ ਦਾ ਫੋਨ ਨਹੀਂ ਚੁੱਕਣਾ। ਅੱਜ 6 ਤਰੀਕ ਆ, 11 ਤਰੀਕ ਤੱਕ ਤੁਹਾਡੇ ਕੋਲ ਟਾਈਮ ਦਿੱਤਾ। ਜੇ ਤੁਹਾਡੇ ਤੋਂ ਉਹਦਾ ਕੁਝ ਹੁੰਦਾ ਤਾਂ ਕਰ ਦਿਓ, ਨਹੀਂ ਹੁੰਦਾ ਤਾਂ ਬਹੁਤ ਧੰਨਵਾਦ। ਇੰਨਾ ਕੁਝ ਕੀਤਾ ਗਿਆ ਵਰਥ, ਸਾਰਾ ਕੁਝ ਕੰਮ, ਸਾਰਾ ਕੁਝ ਨਾਲ ਲੈ ਕੇ ਮਰੂੰਗਾ, ਬਸ ਸਾਰਾ ਕੁਝ ਨਾਲ ਲੈ ਕੇ। ਕਿਸੇ ਜੋਗਾ ਕੁਝ ਨਹੀਂ ਛੱਡਦਾ ਮੈਂ, ਕਿਸੇ ਦੀ ਸੇਵਾ 'ਚ ਨਹੀਂ, ਮੈਂ ਕੁਝ ਨਹੀਂ ਕਰਦਾ, ਸਾਰਾ ਕੁਝ ਨਾਲ ਲੈ ਕੇ ਜਾਊਂਗਾ ਜਿੱਥੇ ਵੀ ਜਾਊਂਗਾ। ਬਸ ਮੈਂ ਪੰਜਾਬੀ 'ਚ ਦੱਸਤਾ, ਮੇਰਾ ਟਰੈਕ ਰਿਕਾਰਡ ਕਢਾ ਲਿਓ, ਮੇਰੇ ਏਰੀਆ 'ਚ ਪੁੱਛ ਲਿਓ, ਸਾਰਾ ਪਰਿਵਾਰ ਜਿੱਥੋਂ ਮਰਜ਼ੀ ਮੇਰੇ ਬਾਰੇ ਪੁੱਛ ਲਿਓ ਜਿਹਨੂੰ ਨਹੀਂ ਪਤਾ। ਬਸ ਮੇਰੇ ਤੋਂ ਹੋਰ ਬੇਇੱਜ਼ਤੀ ਨਹੀਂ ਬਰਦਾਸ਼ਤ ਹੁੰਦੀ, ਜੇ ਤੁਹਾਡੇ ਤੋਂ ਕੁਝ ਹੁੰਦਾ ਕਰ ਲਿਓ। 11 ਤਰੀਕ ਤੱਕ ਤੁਹਾਨੂੰ ਲਾਸਟ, ਬਸ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹਾਂ, ਮੈਂ ਹੁਣੀ 5-10 ਮਿੰਟ ਪਹਿਲਾਂ honey sethi ਦੀ ਵੀਡੀਓਜ਼, ਫੋਟੋਜ਼ ਫੇਸਬੁੱਕ ਤੇ ਦੇਖੀਆਂ, ਜਿਵੇਂ ਲਿਖ ਕੇ ਪਾ ਰਹੇ ਹੈ ਕਿ ਮੈਂ 11 ਤਰੀਕ ਤੱਕ ਮੈਨੂੰ ਇਨਸਾਫ ਚਾਹੀਦਾ ਹੈ, ਵੀ ਮੈਂ ਨਹੀਂ ਤੇ ਐਵੇਂ ਕਰ ਲੂੰਗਾ, ਸੁਸਾਈਡ ਕਰ ਲੂੰਗਾ। ਦੇਖੋ, ਦੁਖੀ ਮੈਂ ਵੀ ਬਹੁਤ ਹਾਂ। ਮੈਂ ਵੀ ਇੱਥੇ ਬੈਠੀ ਹਾਂ ਆਪਣਾ 9 ਮਹੀਨੇ ਦਾ ਬੇਟਾ ਲੈ ਕੇ। ਪਹਿਲੀ ਗੱਲ, ਜਦੋਂ ਦਾ ਮੈਂ ਬੇਟਾ ਲੈ ਕੇ ਆਈ ਹਾਂ, ਮੈਂ ਡਾਕਟਰਸ ਕੋਲ, ਹੋਸਪਿਟਲ ਹੀ ਘੁੰਮ ਰਹੀ ਹਾਂ। ਮੇਰਾ ਬੇਟਾ ਬਿਲਕੁਲ ਠੀਕ ਨਹੀਂ ਹੈ। ਮੈਂ ਅੱਜ ਵੀ ਉੱਥੇ ਬੁਲਾਇਆ ਐਸਐਸਪੀ ਦਫ਼ਤਰ ਖੰਨੇ, ਬਟ ਅੱਜ ਮੈਂ ਉਹਨਾਂ ਨੂੰ ਕਿਹਾ ਫੋਨ 'ਤੇ, ਉਹਨਾਂ ਦਾ ਫੋਨ ਆਇਆ ਸੀ ਕਿ ਮੇਰਾ ਬੇਟਾ ਬਹੁਤ ਬਿਮਾਰ ਹੈ, ਚਾਹੇ ਤੁਸੀਂ ਘਰੇ ਆ ਕੇ ਦੇਖ ਲਓ। ਮੈਂ ਜਦੋਂ ਦੀ 4-5 ਦਿਨ ਤੋਂ ਬੇਟਾ ਲਿਆ ਆਪਣਾ ਉੱਥੋਂ, ਉਹ ਬਿਮਾਰ ਹੀ ਬਹੁਤ ਹੈ। ਹੁਣ ਕਦੀ ਹੋਸਪਿਟਲ, ਕਦੀ ਡਾਕਟਰ ਕੋਲ, ਹੁਣ ਵੀ ਥੋੜ੍ਹੀ ਦੇਰ ਪਹਿਲਾਂ ਡਾਕਟਰ ਕੋਲੋਂ ਉਹਦੀ ਦਵਾਈ ਲੈ ਕੇ ਆਈ ਹਾਂ। ਅਤੇ ਹੁਣ ਮੈਂ ਗੱਲ ਇਹ ਕਰਨਾ ਚਾਹੁੰਦੀ ਹਾਂ, ਜਿਵੇਂ honey sethi ਹੁਣ ਪਾ ਰਿਹਾ ਕਿ ਲਿਖ ਕੇ ਪਾ ਰਿਹਾ ਹੈ ਵੀ ਮੈਂ ਇੱਦਾਂ ਕਰ ਲੂੰਗਾ, ਮੈਨੂੰ 11 ਤਰੀਕ ਤੱਕ ਇਨਸਾਫ ਚਾਹੀਦਾ, ਮੇਰੇ ਨਾਲ ਕੋਈ ਇੱਦਾਂ ਹੁਣ ਮੇਰਾ ਕੋਈ ਸਾਥ ਨਹੀਂ ਦੇ ਰਿਹਾ, ਕਿ ਮੈਨੂੰ ਇਨਸਾਫ ਚਾਹੀਦਾ ਵੀ ਜੇ ਨਹੀਂ ਹੋਇਆ ਮੈਂ 11 ਤਰੀਕ ਨੂੰ ਐਵੇਂ ਕਰ ਲਾਂਗਾ, ਉਹਦੇ 'ਚ ਨਾਮ ਆਏਗਾ ਪ੍ਰਿੰਕਲ ਲੁਧਿਆਣੇ ਦਾ। ਪਹਿਲੀ ਗੱਲ ਤਾਂ ਮੈਂ ਕਲੀਅਰ ਕਰਨਾ ਚਾਹੁੰਦੀ ਹਾਂ, ਮੇਰੀ ਲਾਸਟ ਵੀਡੀਓ ਹੈ, ਇਸ ਤੋਂ ਬਾਅਦ ਤਾਂ ਮੈਂ ਵੀ ਕੋਈ ਵੀਡੀਓ ਨਹੀਂ ਪਾਉਂਦੀ। ਜੋ ਹੋ ਗਿਆ, ਵੀਡੀਓਜ਼ ਪੈ ਗਈਆਂ, ਬਸ ਪੈ ਗਈਆਂ। ਇਹ ਮੇਰੀ ਲਾਸਟ ਵੀਡੀਓ ਹੈ।
ਮੈਂ ਕਹਿ ਰਹੀ ਹਾਂ, ਜੇ ਕਹਿ ਰਹੇ ਆ ਵੀ ਨਾਮ ਪ੍ਰਿੰਕਲ ਲੁਧਿਆਣਾ ਦਾ ਆਏਗਾ, ਪਹਿਲੀ ਗੱਲ ਤਾਂ ਇਹਦੇ 'ਚ ਪ੍ਰਿੰਕਲ ਦਾ ਕੋਈ ਰੋਲ ਨਹੀਂ ਹੈ। ਜੋ ਕਰਵਾ ਰਹੀ ਹਾਂ, ਮੈਂ ਹੀ ਕਰਵਾ ਰਹੀ ਹਾਂ। ਮੈਂ ਤਾਂ ਖੁਦ ਕਹਿੰਦੀ ਹਾਂ, ਜੇ ਕੁਝ ਕਰਨਾ ਹੈ ਕਰੋ, ਸਾਨੂੰ ਪਲੀਜ਼ ਧਮਕੀਆਂ ਨਾ ਦਿਓ। ਉਹਦੇ 'ਚ ਮੇਰਾ ਨਾਮ ਆ ਜਾਏਗਾ, ਕੋਈ ਚੱਕਰ ਹੀ ਨਹੀਂ। ਬਟ ਇਹਦੇ 'ਚ ਕੋਈ ਪ੍ਰਿੰਕਲ ਲੁਧਿਆਣੇ ਦਾ ਕੋਈ ਵੀ ਪਰਸੈਂਟ ਵੀ ਰੋਲ ਨਹੀਂ ਹੈ। ਇਹ ਜ਼ਰੂਰ ਹੈ, ਉਹ ਮੇਰਾ ਭਰਾ ਸੀਗਾ ਤੇ ਹਮੇਸ਼ਾ ਰਹੇਗਾ ਤੇ ਉਹ ਮੇਰੇ ਨਾਲ ਖੜਾ ਹੈ ਜਦੋਂ ਲੋੜ ਪਏਗੀ। ਪ੍ਰਿੰਕਲ ਲੁਧਿਆਣਾ ਕੀ, ਮੈਂ ਕਿਸੇ ਨੂੰ ਵੀ, ਕੋਈ ਵੀ ਸਮਾਜ ਸੇਵੀ ਕਿਸੇ ਨੂੰ ਵੀ ਕਹਿ ਸਕਦੀ ਹਾਂ। ਮੈਂ ਅਨਮੋਲ ਕਵਾਤਰਾ ਵੀਰੇ ਨੂੰ, ਮਿੰਟੂ ਵੀਰੇ ਨੂੰ, ਮੈਂ ਕਿਸੇ ਨੂੰ ਵੀ ਆਪਣੀ ਹੈਲਪ ਲਈ ਕੁਛ ਕਹਿ ਸਕਦੀ ਹਾਂ। ਬਟ ਮੈਂ ਪ੍ਰਿੰਕਲ ਵੀਰੇ ਨੂੰ ਐਤਕੀ ਜ਼ਰੂਰ ਕਿਹਾ, ਬਟ ਪਹਿਲ ਇਹਨਾਂ ਨੇ ਕੀਤੀ ਸੀ। ਜਦੋਂ ਮੈਂ ਐਸਐਸਪੀ ਦਫ਼ਤਰ ਗਈ ਹਾਂ, ਮੈਂ ਬਾਰ-ਬਾਰ ਹਰ ਵੀਡੀਓ 'ਚ ਕਿਹਾ, ਬਟ ਮੈਂ ਲਾਸਟ ਵਾਰੀ ਕਹਿ ਰਹੀ ਹਾਂ, ਐਸਐਸਪੀ ਦਫ਼ਤਰ ਗਈ ਸੀ, ਇਹਨਾਂ ਨੇ ਹੀ ਪ੍ਰਿੰਕਲ ਵੀਰੇ ਨੂੰ ਫੋਨ ਕਰਕੇ ਉੱਥੋਂ ਮੈਨੂੰ ਬੁਲਵਾਇਆ ਵੀ ਇਹਨੂੰ ਲੈ ਕੇ ਆ ਮੈਕਡੀ। ਇਸ ਤੋਂ ਬਾਅਦ ਇਹਨਾਂ ਨੇ ਜੋ ਘਰ ਕੀਤਾ, ਉਹ ਮੈਂ ਸਾਰੀ ਵੀਡੀਓ 'ਚ ਪਹਿਲਾਂ ਦੱਸ ਚੁੱਕੀ ਹਾਂ, ਮੈਂ ਕੋਈ ਸਫਾਈ ਨਹੀਂ ਦੇ ਰਹੀ। ਮੈਂ ਵੀ ਬਹੁਤ ਦੁਖੀ ਹਾਂ ਅੰਦਰੋਂ। ਐ ਨਹੀਂ ਹੁੰਦਾ ਵੀ ਰੋਣ ਨਾਲ ਜਾਂ ਇੱਦਾਂ ਇਮੋਸ਼ਨਲ ਅਤਿਆਚਾਰ ਕਰਨ ਨਾਲ ਹੀ ਆਪਾਂ ਸ਼ੋਅ ਕਰਨਾ ਕਿ ਅਸੀਂ ਬਹੁਤ ਦੁਖੀ ਹਾਂ। ਮੈਂ ਵੀ ਬਹੁਤ ਦੁਖੀ ਹਾਂ। ਮੇਰੇ ਕੋਲ ਮੇਰਾ 9 ਮਹੀਨੇ ਦਾ ਬੇਟਾ ਹੈ, ਜਿਹੜਾ 10 ਸਾਲ ਦਾ ਬੇਟਾ ਉੱਥੇ ਹੈ, ਮੈਨੂੰ ਵੀ ਪਤਾ ਮੈਂ ਉਹਦੇ ਬਿਨਾਂ ਕਿਵੇਂ ਰਹਿ ਰਹੀ ਹਾਂ। ਇਹ ਹੁਣ ਕਹਿ ਰਿਹਾ ਕਿ ਜਦੋਂ ਮੈਂ ਇੱਦਾਂ ਕਰ ਲੂੰਗਾ, ਮੈਂ ਸਾਰੇ ਪੈਸੇ, ਮੇਰੀ ਸਾਰੀ ਪ੍ਰੋਪਰਟੀ ਜੋ ਵੀ ਹੈ ਉਹ ਸਾਹਿਲ ਤੇ ਹੈਰੀ ਦੇ ਨਾਮ ਹੋ ਗਈ। ਇਹ ਲਾ ਰਿਹਾ ਪ੍ਰਿੰਕਲ ਦਾ ਨਾਮ। ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਥ ਰੱਖ ਕੇ ਕਹਿੰਦੀ ਹਾਂ, ਪ੍ਰਿੰਕਲ ਕੁਛ ਵੀ ਨਹੀਂ ਹਨੀ ਦਾ ਬੁਰਾ ਚਾਹੁੰਦੇ, ਨਾ ਹੀ ਹਨੀ ਦਾ ਘਰ ਤੋੜਨਾ ਚਾਹੁੰਦੇ ਹੈ। ਉਹ ਅੱਜ ਵੀ ਕਈਆਂ ਦੇ ਫੋਨ, ਇਹਨਾਂ ਦੇ ਰਿਸ਼ਤੇਦਾਰਾਂ ਚੋਂ ਵੀ ਈਵਨ ਫੋਨ ਆ ਰਹੇ ਹੈ, ਉਹਨਾਂ ਨੂੰ ਵੀ ਇਹੀ ਕਹਿ ਰਹੇ, ਚਾਹੇ ਉਹਨਾਂ ਤੋਂ ਪੁੱਛੋ ਬਈ ਅਸੀਂ ਘਰ ਬਚਾਉਣਾ ਹੈ, ਬਟ ਕਿਵੇਂ? ਹੁਣ ਇਹ ਕਹਿ ਰਹੇ ਆ ਵੀ ਸਾਹਿਲ ਤੇ ਹੈਰੀ ਦਾ ਸਭ ਕੁਝ ਹੋ ਜਾਊਗਾ। ਦੇ ਕਿਹਨੂੰ ਰਹੇ ਹੈ? ਜਿੰਨਾ ਕਰਕੇ ਘਰ ਖਰਾਬ ਹੋ ਰਿਹਾ। ਮੈਨੂੰ ਖੁਦ ਹਨੀ ਨੇ ਕਿਹਾ ਵੀ ਹੈਰੀ ਸਾਨੂੰ ਇਹ ਘਰ ਚੋਂ ਕੱਢਣਾ ਚਾਹੁੰਦਾ ਵੀ ਐਵੇਂ ਐਵੇਂ ਸਾਨੂੰ ਕਰਦਾ ਵੀ ਪੈਸਿਆਂ ਦਾ ਮੁੱਲ ਪਾਓ। ਇਹ ਸਾਲ ਪਹਿਲਾਂ ਵੀ ਗੱਲ ਹੋਈ ਸੀਗੀ, ਅਸੀਂ ਸੰਦੀਪ ਵੀਰੇ ਦੇ ਘਰ ਬੈਠ ਕੇ ਕੰਪਰੋਮਾਈਜ਼ ਵੀਰੇ ਨੇ ਕਰਾਇਆ ਸੀਗਾ। ਐ ਨਹੀਂ ਵੀ ਹੁਣ ਪ੍ਰਿੰਕਲ ਦੇ ਆਉਣ ਨਾਲ ਹੋ ਰਿਹਾ, ਪਹਿਲਾਂ ਵੀ ਲੜਾਈਆਂ ਹੁੰਦੀਆਂ ਸੀ। ਪਹਿਲਾਂ ਸੰਦੀਪ ਵੀਰੇ ਨੇ ਕਰਾਇਆ ਸੀ ਆਪਣੇ ਘਰ ਬੈਠ ਕੇ, ਉਦੋਂ ਵੀ ਇਹਦਾ ਭਰਾ ਹੈ, ਗਵਾਹ ਹੈ ਸਾਰੇ, ਇਹਦੇ ਭਰਾ ਨੇ ਘਰ ਦਾ ਮੁੱਲ ਪਾ ਲਿਆ ਸੀ। ਉਹ ਕਿਹੋ ਜਿਹਾ ਭਰਾ ਸਕਾ ਹੋ ਜੂ? ਉਹ ਕਿਹੋ ਜਿਹਾ ਭਰਾ ਸਕਾ ਹੋ ਜਾਊਗਾ? ਹੈਰੀ ਜੀ ਨੂੰ ਅੱਜ ਕਹਿੰਦੇ ਪਏ ਆ ਵੀ ਅੱਜ ਮੇਰੇ ਭਰਾ ਤੇ ਮੇਰਾ ਸਾਹਿਲ ਦੋਸਤ ਖੜਾ। ਪਹਿਲੇ ਤਾਂ ਮੈਂ ਆਪਣੇ ਘਰ ਹੈਰੀ ਦੀ ਗੱਲ ਕਰਦੀ ਹਾਂ, ਜਿੰਨੇ ਸਾਲ ਪਹਿਲਾਂ ਮੇਰੇ ਤੇ ਹੱਥ ਹੀ ਪਾ ਲਿਆ ਸੀ। ਹਨੀ ਕੁਛ ਵੀ ਨਹੀਂ ਕਰ ਪਾਇਆ। ਕਿਉਂ ਹਨੀ ਦੇ ਹੱਥ 'ਚ ਚੂੜੀਆਂ ਪਾਈਆਂ ਸੀ? ਤੁਸੀਂ ਦੱਸੋ, ਹਨੀ ਦੇ ਹੱਥ 'ਚ ਚੂੜੀਆਂ ਪਾਈਆਂ ਸੀ ਜਿਹੜੀ ਆਪਣੀ ਜਨਾਨੀ ਦੀ ਇੱਜ਼ਤ ਤੇ ਹੱਥ ਪਵਾ ਲਿਆ ਆਪਣੇ ਭਰਾ ਤੋਂ ਹੀ, ਉਹਨੂੰ ਕੁਛ ਵੀ ਨਹੀਂ ਕਿਹਾ। ਉਦੋਂ ਕਿੱਥੇ ਸੀਗਾ honey sethi? ਅੱਜ honey sethi ਕਹਿ ਰਿਹਾ ਵੀ ਘਰ ਖਰਾਬ ਕਰ ਰਿਹਾ। ਉਦੋਂ ਘਰ ਖਰਾਬ ਜੇ ਆ, ਮੈਂ ਉਹੀ ਕਹਿੰਦੀ, ਜੇ ਉਦੋਂ ਮੈਂ ਕੁਛ ਕਾਰਵਾਈ ਕਰਾਈ ਹੁੰਦੀ, ਅੱਜ ਸ਼ਾਇਦ ਕੁਛ ਨਾ ਕੁਛ ਹੋਇਆ ਹੁੰਦਾ। ਮੈਂ ਐਵੇਂ ਇਹਨਾਂ ਦੀ ਫੇਰ ਇੱਜ਼ਤ ਕਰਕੇ ਕਟਾਣਾ ਸਾਹਿਬ ਝੂਠ ਬੋਲਿਆ ਜਾਂ ਹੈਰੀ ਦੀ ਗਲਤੀਆਂ ਮਾਫ ਕੀਤੀਆਂ, ਫਿਰ ਘਰ ਵਸਾਉਣ ਦੀ ਕੋਸ਼ਿਸ਼ ਕੀਤੀ, ਕੰਪਰੋਮਾਈਜ਼ ਕੀਤਾ। ਇਹ ਦੁਰਾਹੇ 'ਚ ਵੀ ਸਾਰਿਆਂ ਨੂੰ ਪਤਾ ਹੈ, ਸਾਰੇ ਇਹੀ ਸੋਚਦੇ ਰਹੇ ਵੀ ਇਹ ਤਾਂ ਹੈਰੀ ਨਾਲ ਫੇਰ ਉਵੇਂ ਹੀ ਰਲ ਗਈ, ਉਵੇਂ ਹੀ ਉਹਨੂੰ ਮਿਕਸ ਅਪ ਹੋ ਗਈ, ਵੀ ਕੁਝ ਹੋਇਆ ਹੀ ਨਹੀਂ ਹੋਏਗਾ। ਇਹ ਹੁੰਦਾ ਕੰਪਰੋਮਾਈਜ਼ ਕਰਨਾ। ਮੈਂ ਫੇਰ ਵੀ ਸਾਲ ਕੰਪਰੋਮਾਈਜ਼ ਕੀਤਾ ਇਹਨਾਂ ਦੇ ਪਰਿਵਾਰ ਨਾਲ।
ਬਟ ਐ ਨਹੀਂ ਹਟਦੇ। ਇਹ ਤਾਂ ਮੇਰੇ ਤੇ ਹੱਥ ਚੁੱਕਦੇ ਐ ਡਰਿੰਕ ਕਰਕੇ। ਮੈਨੂੰ ਕਿੰਨੀ ਵਾਰੀ ਕੁੱਟਿਆ ਹੈ, ਬਹੁਤ ਜ਼ਿਆਦਾ ਕੁੱਟਿਆ ਹੈ, ਕੁੱਟਿਆ ਹੀ ਹੈ। ਤੇ ਆਪ ਤਾਂ ਕੁੱਟਦੇ ਹੀ ਕੁੱਟਦੇ ਐ, ਆਪਣੀ ਮਾਂ ਤੋਂ ਜਿਹੜਾ ਹੱਥ ਚੁਕਵਾਉਂਦੇ ਆ, ਕੋਈ ਚੰਗੀ ਗੱਲ ਹੈ? ਤੁਸੀਂ ਵੀ ਵੀਡੀਓਜ਼ ਦੇਖਦੇ ਹੋ, ਕਮੈਂਟਸ ਕਰਦੇ ਪਏ ਹੋ ਜਿਹੜੇ ਵੀ ਐਵੇਂ ਨਹੀਂ ਐਵੇਂ ਨਹੀਂ। ਤੁਸੀਂ ਆਪਣੇ ਤੇ ਲਾ ਕੇ ਦੇਖੋ ਜੇ ਆਪਣੀ ਧੀ ਭੈਣ ਨਾਲ ਤੁਹਾਡੀ ਏਦਾਂ ਹੋਵੇ। ਦੁਖੀ ਤਾਂ ਮੈਂ ਵੀ ਬਹੁਤ ਹਾਂ, ਮੈਂ ਵੀ ਇਹੀ ਕਹਿ ਰਹੀ ਹਾਂ, ਮੇਰੀ ਲਾਸਟ ਵੀਡੀਓ ਹੋਏਗੀ। ਇਹ ਕੀ ਧਮਕੀਆਂ ਹੋਈਆਂ, 11 ਤਰੀਕ ਨੂੰ ਮੈਂ ਕਰ ਲੂੰਗਾ ਤੇ ਨਾਮ ਪ੍ਰਿੰਕਲ ਲੁਧਿਆਣਾ ਤੇ ਆਏਗਾ। ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਦੇ 'ਚ ਕੋਈ ਪ੍ਰਿੰਕਲ ਲੁਧਿਆਣੇ ਦਾ ਕੋਈ ਵੀ ਰੋਲ ਨਹੀਂ ਹੈ। ਮੈਂ ਆਪਣੇ ਦੋਨੋਂ ਬੱਚਿਆਂ ਦੀ ਕਸਮ ਖਾ ਕੇ ਕਹਿੰਦੀ ਹਾਂ, ਵੀਰੇ ਦਾ ਇਹ ਮਤਲਬ ਬਿਲਕੁਲ ਨਹੀਂ ਹੈ ਵੀ ਮੈਂ ਹਨੀ ਦਾ ਘਰ ਤੋੜਾਂ ਜਾਂ ਕੁਝ ਕਰਾਂ। ਕੋਈ ਵੀ 1% ਵੀ ਰੋਲ ਨਹੀਂ ਹੈ ਇਹਦੇ 'ਚ। ਰੋਲ ਹੈਗਾ ਘਰ ਤੋੜਨ ਦਾ, ਉਹ ਤੁਹਾਨੂੰ ਦਿਖਦਾ ਹੀ ਹੋਊਗਾ। ਇਹਦੇ ਖੁਦ ਦੇ ਆਪਣੀ ਮਾਂ, ਹੈਰੀ ਤੇ ਉਹ ਜਿਹੜਾ ਸਾਹਿਲ ਗਲੋਤਰਾ ਇਹਨਾਂ ਨੇ ਆਪਣੀ ਦੁਕਾਨ ਤੇ ਰੱਖਿਆ ਹੈ, ਇਹ ਤਿੰਨਾਂ ਦਾ ਰੋਲ ਹੈ। ਜੇ ਕੱਲ ਨੂੰ ਕੁਝ ਹੁੰਦਾ ਹੈ ਹਨੀ ਨੂੰ, ਜਿਵੇਂ ਇਹ ਧਮਕੀਆਂ ਦੇ ਰਹੇ ਆ, ਮੈਨੂੰ ਕੋਈ ਉਹ ਨਹੀਂ ਹੈ ਕਿ ਮੈਂ ਇਸ ਬੇਸ ਤੇ ਗੱਲ ਕਰ ਰਿਹਾ। ਜੇ ਕੱਲ ਨੂੰ ਕੁਝ ਹੁੰਦਾ ਹੈ, ਇਹਦੀ ਮਾਂ, ਹੈਰੀ ਤੇ ਸਾਹਿਲ ਗਲੋਤਰਾ ਤੇ ਨਾਮ ਆਊਗਾ, ਕੋਈ ਪ੍ਰਿੰਕਲ ਲੁਧਿਆਣਾ ਤੇ ਨਹੀਂ ਆਏਗਾ। ਮੈਂ ਆਪਣੇ ਦੋਨੋਂ ਬੱਚਿਆਂ ਦੀ ਕਸਮ ਖਾ ਲਈ। ਮੈਨੂੰ ਹੁਣ ਵੀ ਗੁਰਦੁਆਰੇ ਜਿੰਨੇ ਆਣਾ ਲੈ ਕੇ ਲੈ ਜਾਓ ਕਿ ਇਹ ਤੂੰ ਸਹੀ ਦੱਸ ਦੇ, ਇਹ ਪ੍ਰਿੰਕਲ ਲੁਧਿਆਣਾ ਤੇਰਾ ਘਰ ਤੁੜਵਾ ਰਿਹਾ ਹੈ ਕਿ ਜੋੜ ਰਿਹਾ ਹੈ? ਉਹ ਹੁਣ ਵੀ ਜੋੜ ਰਿਹਾ ਹੈ। ਉਸ ਦਿਨ ਵੀ ਐਮਐਲਏ ਸਾਹਿਬ ਨੂੰ, ਦੁਰਾਹੇ ਵਾਲੇ ਐਮਐਲਏ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਪੁੱਛਿਆ ਵੀ ਤੁਸੀਂ ਕੀ ਚਾਹੁੰਦੇ ਹੋ? ਪ੍ਰਿੰਕਲ ਵੀਰੇ ਨੇ ਇੰਨੀ ਗੱਲ ਕਹੀ ਹੈ, ਚਾਹੇ ਦੁਰਾਹੇ ਜਾ ਕੇ ਕੋਈ ਵੀ ਐਮਐਲਏ ਸਾਹਿਬ ਨੂੰ ਪੁੱਛ ਲੈ, ਪ੍ਰਿੰਕਲ ਵੀਰੇ ਨੇ ਇਹ ਗੱਲ ਕਹੀ ਹੈ, ਵੀਰੇ ਤੁਸੀਂ ਵੀ ਬਹਿ ਜਾਓ ਵਿੱਚ, ਅਸੀਂ ਘਰ ਜੋੜਨਾ ਹੈ, ਅਸੀਂ ਵੀ ਉਹ ਏਦਾਂ ਕਰਨਾ ਹੈ, ਤੁਸੀਂ ਇਹਨਾਂ ਦਾ ਉਹ ਕਰਾ ਦਿਓ ਪੈਚਅਪ। ਇੰਨੀ ਗੱਲ ਕਹੀ ਹੈ। ਜੋ ਹੋਵੇ, ਨਹੀਂ ਜੀ ਮੈਂ ਹੀ ਕਰਨਾ, ਮੈਂ ਇਹਦਾ ਭਰਾ ਵਾਂ, ਮੈਂ ਹੀ ਜੋ ਕਰਨਾ ਸਭ ਕੁਝ ਕਰੂੰਗਾ। ਫਿਰ ਤਾਂ ਇਹ ਗੱਲ ਹੁੰਦੀ ਹੈ ਵੀ ਘਰ ਤੋੜਨ ਦੀ। ਉਹ ਹਰ ਇੱਕ ਨੂੰ ਕਹਿ ਰਹੇ, ਕੱਲ ਵੀ ਇਹਨਾਂ ਦੇ ਰਿਸ਼ਤੇਦਾਰਾਂ ਚੋਂ ਫੋਨ ਆ ਰਹੇ ਵੀਰੇ ਨੂੰ, ਉਹ ਵੀ ਇਹੀ ਕਹਿ ਰਹੇ ਆ, ਤੁਸੀਂ ਵਿੱਚ ਬੈਠੋ, ਉਹਨੂੰ ਵੀ ਸਮਝਾਓ, ਇਹਨੂੰ ਵੀ ਆਪਾਂ ਬਿਠਾਵਾਂਗੇ, ਗੱਲ ਕਰਾਂਗੇ। ਜੇ ਗੱਲ ਘਰ ਤੋੜਨਾ ਹੋਵੇ, ਪ੍ਰਿੰਕਲ ਵੀਰਾ ਕਵੇ ਵੀ ਨਹੀਂ ਹੁਣ ਮੈਂ ਹੀ ਜੋ ਕਰਨਾ ਕਰੂੰਗਾ। ਕੋਈ ਉਹ ਮੇਰੇ ਤੋਂ ਵੀਡੀਓਜ਼ ਨਹੀਂ ਬਣਵਾ ਰਿਹਾ, ਮੈਂ ਸਿਰਫ ਆਪਣੇ ਮਾਈਂਡ ਨਾਲ ਬਣਾ ਰਹੀ ਹਾਂ। ਦੁਖੀ ਮੈਂ ਵੀ ਬਹੁਤ ਹਾਂ। ਇਹ ਐ ਕੁੱਟਦਾ ਹੈ, ਆਪਣੀ ਮਾਂ ਤੋਂ ਵੀ ਮੈਨੂੰ ਕੁੱਟਵਾ ਰਿਹਾ ਹੈ। ਇਹ ਕਿਹੜੀ ਗੱਲ ਹੋ, ਕੀ ਇਹ ਕੀ ਗੱਲ ਹੋ ਸਕਦੀ ਹੈ, ਦੱਸੋ ਤੁਸੀਂ? ਮਾਂ ਦੀਆਂ ਗਲਤੀਆਂ, ਭਰਾ ਦੀਆਂ ਗਲਤੀਆਂ ਛੁਪਾਉਣ ਪਿੱਛੇ ਤੁਸੀਂ ਇੱਕ ਪ੍ਰਿੰਕਲ ਲੁਧਿਆਣੇ ਤੇ ਨਾਮ ਲਗਾ ਰਹੇ ਹੋ, ਪ੍ਰਿੰਕਲ ਵੀਰੇ ਤੇ ਨਾਮ ਲਗਾ ਰਹੇ ਹੋ, ਇੱਕ ਮਾਂ ਤੇ ਭਰਾ ਦੀਆਂ ਗਲਤੀਆਂ ਛੁਪਾਉਣ ਪਿੱਛੇ। ਉਹ ਦੇਖ ਲਓ ਜਿਹੜਾ ਸਾਹਿਲ ਗਲੋਤਰਾ ਮੁੰਡਾ ਰੱਖਿਆ, ਉਹ ਕਮੈਂਟਾਂ 'ਚ ਦੇਖੋ ਕੀ ਕੀ ਗੰਦ ਬਕਦਾ। ਐਵੇਂ ਲੋਕਾਂ ਨੂੰ ਫੋਨ ਕਰ ਕਰਕੇ ਵੀਡੀਓ ਡਿਲੀਟ ਕਰਾ ਦਿਓ, ਸਾਡੀ ਇੱਜ਼ਤ ਰੁੱਲ ਗਈ, ਹੈਰੀ ਨੇ ਫਰਨੈਲ ਪੀ ਲਈ, ਅਗਲੇ ਦਿਨ ਜੀ ਹੈਰੀ ਨਹਿਰ 'ਚ ਛਾਲ ਮਾਰਨ ਲੱਗਾ। ਬਸ ਤੁਸੀਂ ਇਹੀ ਧਮਕੀਆਂ ਦੇਣ ਜੋਗੇ ਹੀ ਹੋ। ਮੈਂ ਬਸ ਅੱਜ ਲਾਸਟ ਵੀਡੀਓ ਤਾਂ ਪਾਈ ਹੈ ਕਿਉਂਕਿ ਮੈਂ ਖੁਦ ਦੇਖਿਆ ਵੀਡੀਓ ਨੂੰ। ਮੈਨੂੰ ਨਾ ਕਿਸੇ ਨੇ ਸਿਖਾਇਆ ਨਾ ਕੁਝ, ਐ ਮੈਂ ਆਪਣੇ ਮਨ ਦੀ ਪਾ ਰਹੀ ਹਾਂ। ਇਹ ਜਿਹੜਾ ਕਹਿ ਰਿਹਾ ਮੈਂ ਪ੍ਰਿੰਕਲ ਲੁਧਿਆਣਾ ਤੇ ਨਾਮ ਲੂੰਗਾ ਜੇ ਮੈਨੂੰ ਕੁਝ ਹੋ ਗਿਆ, ਤੇ ਮੇਰੀ ਪ੍ਰਾਪਰਟੀ, ਮੇਰੇ ਪਿੱਛੋਂ ਪੈਸੇ ਦਾ ਹੱਕਦਾਰ ਸਾਹਿਲ ਤੇ ਹੈਰੀ ਹੋਊਗਾ। ਹੁਣ ਵੀ ਜਿੰਨਾ ਮਰਜ਼ੀ ਦੇ ਦਿਓ, ਮੈਂ ਹੁਣ ਕਿਹੜਾ ਕੁਝ ਨਾਲ ਲੈ ਕੇ ਆਈ ਹਾਂ? ਮੇਰਾ ਬੱਚਾ ਆਇਆ, ਕੋਈ ਪੈਸਾ ਨਹੀਂ, ਕੋਈ 1 ਰੁਪਿਆ ਨਹੀਂ। ਉਹ ਸਮਾਜ ਸੇਵੀ ਨੂੰ ਉਹ ਕੀ ਕਰਾਂਗੇ ਜਿਹੜੀ ਬਾਹਰ ਲੋਕਾਂ ਨੂੰ ਦੁਨੀਆਦਾਰੀ ਦੀ ਸੇਵਾ ਦਿਖਾਉਂਦਾ ਹੈ, ਉਹਨਾਂ ਨੂੰ ਰਾਸ਼ਨ ਪਾਉਂਦਾ ਹੈ, ਉਹਨਾਂ ਦੇ ਇਲਾਜ ਕਰਾਉਂਦਾ ਹੈ, ਜਿਹੜਾ ਆਪਣੇ ਬੱਚਿਆਂ ਦਾ ਹੀ ਨਹੀਂ ਪੁੱਛਦਾ ਪਿਆ। 5 ਦਿਨ ਹੋ ਗਏ ਮੈਂ ਉਹਨੂੰ ਡਾਕਟਰ ਕੋਲ ਹਸਪੀਟਲ ਲੈ ਕੇ ਜਾ ਰਹੀ ਹਾਂ।
ਮੇਰਾ ਵੀ ਦਿਲ ਹੈ, ਮੈਂ ਵੀ ਅੰਦਰੋਂ ਰੋਂਦੀ ਹਾਂ, ਬਟ ਅਸੀਂ ਇਹ ਝੂਠੇ ਵੀਡੀਓ 'ਚ ਨਹੀਂ ਕਦੀ ਰੋਣਾ ਅਸੀਂ ਦਿਖਾਇਆ, ਕਦੀ ਵੀ ਇਮੋਸ਼ਨਲ ਏਦਾਂ ਅਤਿਆਚਾਰ ਨਹੀਂ ਕਰਕੇ ਦਿਖਾਇਆ। ਉਹ ਤਾਂ ਫੇਰ ਅੱਜ ਕਹਿ ਰਿਹਾ ਵੀ ਘਰ ਬਚਾਉਣਾ ਹੈ, ਏਦਾਂ ਏਦਾਂ। ਮੈਂ ਅੱਜ ਵੀ ਆਣਾ ਸੀ, ਐਸਐਸਪੀ ਦਫ਼ਤਰੋਂ ਫੋਨ ਆਇਆ, ਮੇਰਾ ਬੇਟਾ ਹੀ ਬਿਮਾਰ ਹੈ, ਉਹਨੂੰ ਘਰ ਆ ਕੇ ਦੇਖੋ ਤੁਸੀਂ ਉਹਦੀ ਹਾਲਤ ਕੀ ਹੈ, ਛੋਟਾ 9 ਮਹੀਨੇ ਦਾ, ਜਦੋਂ ਦਾ ਮੈਂ 5 ਦਿਨ ਤੋਂ ਲੈ ਕੇ ਆਈ ਹਾਂ। ਮੇਰਾ ਵੀ ਦਿਲ ਕਰਦਾ ਹੈ, 10 ਸਾਲ ਦਾ ਬੇਟਾ ਮੈਂ ਛੱਡਿਆ, ਉਹ ਮੈਨੂੰ ਪਹਿਲਾਂ ਹੈ, ਕਿਉਂਕਿ ਮੈਂ ਉਹ ਪਹਿਲਾਂ ਮੇਰਾ ਬੇਟਾ ਹੋਇਆ, ਉਹ ਮੈਨੂੰ ਪਹਿਲਾਂ ਹੈ। ਮੇਰਾ ਵੀ ਦਿਲ ਕਰਦਾ ਜੇ ਇਹ ਕਹਿ ਰਹੇ ਮੇਰਾ 9 ਮਹੀਨੇ ਦੇ ਬੱਚੇ ਨੂੰ ਮਿਲਣ ਤੇ ਦਿਲ ਤਰਸਦਾ ਹੈ, ਮੇਰਾ ਵੀ ਤਾਂ ਤੁਸੀਂ 10 ਸਾਲ ਦਾ ਬੇਟਾ ਰੱਖਿਆ ਹੋਇਆ ਹੈ, ਜਦਕਿ ਉਹਨੂੰ ਸਭ ਕੁਝ ਪਤਾ ਹੈ, ਉਹਨੂੰ ਸਭ ਕੁਝ ਪਤਾ ਹੈ ਬਈ ਇਹ ਕੀ ਹੁੰਦਾ ਹੈ ਘਰ 'ਚ, ਉਹਨੂੰ ਰੱਖ ਲਿਆ ਵੀ ਉਹ ਗਵਾਹੀ ਨਾ ਕੋਈ ਦੇ ਦੇ। ਇਸ ਕਰਕੇ ਪ੍ਰਸ਼ਾਸਨ ਨੂੰ ਮੇਰੀ ਵੀ ਹੱਥ ਜੋੜ ਕੇ ਬੇਨਤੀ ਹੈ, ਸੱਚ ਨੂੰ ਸੱਚ ਦਾ ਉਹ ਦਿਓ, ਗੱਲ ਕਰੋ ਸੱਚ ਦੀ ਕਰਨਾ। ਤੇ ਜੋ ਮੈਂ ਕਲੀਅਰ ਕਰਨਾ ਸੀ ਬਸ ਕਰਤਾ। ਹੁਣ ਮੈਂ ਇਸ ਤੋਂ ਬਾਅਦ ਨਾ ਕੋਈ ਵੀਡੀਓ ਪਾਣੀ ਹੈ, ਨਾ ਅਸੀਂ ਕੁਝ ਕਰ ਰਹੇ ਹਾਂ, ਨਾ ਕੁਝ, ਬਸ ਜੋ ਕਰੇਗਾ ਕਾਨੂੰਨ ਕਰੇਗਾ, ਕਾਰਵਾਈ ਜਿੱਥੇ ਹੋਏਗੀ ਜਿਵੇਂ ਹੋਏਗੀ ਠੀਕ ਹੈ। ਬਟ ਇਹ ਧਮਕੀਆਂ ਜਿਹੀਆਂ ਦੇਣੀਆਂ, ਕਿਸੇ ਦਾ ਨਾਮ ਬਦਨਾਮ ਕਰਨਾ, ਤੁਸੀਂ ਆਪਣੇ ਪਰਿਵਾਰ ਨੂੰ ਬਚਾਉਣ ਲਈ, ਹੈਰੀ ਨੂੰ ਆਪਣੀ ਮਾਂ ਦੀਆਂ ਇੱਜ਼ਤਾਂ ਲੁਕਾਉਣ ਲਈ, ਉਹਨਾਂ ਦੇ ਕਾਰਨਾਮੇ ਨਾ ਅੱਗੇ ਕਰਨ ਲਈ, ਤੁਸੀਂ ਇਹ ਥੋੜਾ ਕਿਸੇ ਹੋਰ ਤੇ ਇਲਜ਼ਾਮ ਲਗਾਈ ਜਾਓ। ਮੈਂ ਤਾਂ ਬਸ ਇੱਕ ਬੱਚਿਆਂ ਦੀ ਸਹੁੰ ਖਾਣੀ ਸੀ, ਇੱਕ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਤਾ, ਇਹਦੇ 'ਚ ਪ੍ਰਿੰਕਲ ਲੁਧਿਆਣਾ ਦਾ ਕੋਈ ਰੋਲ ਨਹੀਂ ਹੈ। ਅੱਜ ਹਾਂ ਉਹ ਮੇਰੇ ਨਾਲ ਖੜਾ ਹੈ, ਮੈਂ ਉਹਦੇ ਤੋਂ ਹੈਲਪ ਮੰਗੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਕਿਸੇ ਤੋਂ ਵੀ ਮੰਗ ਸਕਦੀ ਹਾਂ ਹੈਲਪ ਤਾਂ, ਚੱਲ ਅੱਜ ਉਹ ਨਹੀਂ ਹੈ, ਮੈਂ ਕਿਸੇ ਤੋਂ ਵੀ ਮੰਗ ਸਕਦੀ ਹਾਂ। ਹਾਂ ਜੇ ਫੈਸਲਾ ਹੋਏਗਾ, ਇਹ ਮੇਰੀ ਇੱਕ ਸ਼ਰਤ ਹੈ, ਹਨੀ ਨੂੰ ਇਹ ਕਰਨਾ ਪਏਗਾ, ਸਾਹਿਲ ਨੂੰ ਦੁਕਾਨ ਤੋਂ ਬਾਹਰ ਕੱਢਣਾ ਪਏਗਾ, ਕੋਈ ਲਿੰਕ ਨਹੀਂ ਰੱਖਣਾ। ਔਰ ਮੈਂ ਉਸ ਘਰ 'ਚ ਤਾਂ ਜਾਣਾ ਨਹੀਂ, ਮੈਨੂੰ ਬਾਹਰ ਕਿਰਾਏ ਤੇ ਮੈਨੂੰ ਇੱਕ ਕਮਰਾ ਵੀ ਲੈ ਦੇਣ, ਮੈਂ ਆਪਣੇ ਬੱਚੇ ਉੱਥੇ ਲੈ ਕੇ ਬੈਠ ਜੂੰਗੀ। ਤੇ ਨਾ ਮੈਂ ਇਹਨਾਂ ਨੂੰ ਮਨਾ ਕਰਦੀ ਹਾਂ, ਆਪਣੇ ਰਿਸ਼ਤੇਦਾਰਾਂ ਨੂੰ ਬੁਲਾਓ ਨਾ ਬੁਲਾਓ, ਆਪਣੀ ਮਾਂ ਨੂੰ ਛੱਡੋ, ਭਰਾ ਨੂੰ ਛੱਡੋ ਨਾ ਛੱਡੋ, ਛੱਡੋ ਮੈਨੂੰ ਕੋਈ ਨਹੀਂ, ਉਹਨਾਂ ਨੂੰ ਬੁਲਾਓ। ਬਟ ਮੈਂ ਕਿਸੇ ਰਿਸ਼ਤੇਦਾਰ ਨੂੰ, ਕੋਈ ਮਾਂ ਇਹਦੀ, ਕੋਈ ਭਰਾ ਨੂੰ ਨਹੀਂ ਬੁਲਾਉਂਗੀ ਜਿੰਨੇ ਭਰਾ ਨੇ ਮੇਰੇ ਤੇ ਹੱਥ ਪਾਇਆ, ਮਾਂ ਨੇ ਮੇਰੇ ਬਾਲਾਂ ਤੋਂ ਘਸੀੜ ਕੇ ਅੰਦਰ ਕੀਤਾ, ਖੋਲ ਖੜ ਕੇ ਕੁੱਟ ਪਵਾ ਰਿਹਾ ਉਹ ਆਦਮੀ। ਦੱਸੋ ਕਿੱਦਾਂ ਦਾ, ਜਿਹੜੀ ਆਪਣੀ ਮਾਂ ਤੋਂ ਕੁੱਟ ਪਵਾ ਰਿਹਾ। ਉਹਨੂੰ ਆਪਣੀ ਮਾਂ ਦੀ ਅੱਜ ਇੱਜ਼ਤ ਦਿਖਦੀ ਪਈ ਹੈ, ਦਫ਼ਤਰ ਘੁੰਮਦੀ ਹੈ, ਜਨਾਨੀ ਦੀ ਨਹੀਂ ਦਿਖਦੀ, ਜਨਾਨੀ ਕਿੱਥੇ ਕਿੱਥੇ ਘੁੰਮ ਰਹੀ ਹੈ। ਕੋਈ ਉਹਨੂੰ ਕੋਈ ਪੈਸਾ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ, ਬਾਹਰ ਸਮਾਜ ਸੇਵੀ ਕਰਨਾ ਹੈ, ਸਭ ਕੁਝ ਕਰਨਾ ਹੈ, ਉਹਨੂੰ ਜਨਾਨੀ ਦੀ ਨਹੀਂ ਇੱਜ਼ਤ ਦਿਖਦੀ ਪਈ, ਮਾਂ ਦੀ ਦਿਖਦੀ ਪਈ ਹੈ। ਮਾਂ ਤਾਂ ਗਲਤ ਹੁੰਦੇ ਸੁਣਦੇ ਵੀ ਉਹਦੀ ਇੱਜ਼ਤ ਭਾਲਦਾ ਪਿਆ। ਜਿਹੜੀ ਜਨਾਨੀ ਇਹਨੂੰ ਪਤਾ ਹੈ ਸਹੀ ਹੈ, ਬਿਲਕੁਲ ਸਹੀ ਹੈ, ਲੋਕਾਂ ਪਿੱਛੇ ਲੱਗ ਕੇ ਆਪਣੀ ਜਨਾਨੀ ਨੂੰ ਮਾੜਾ ਬੋਲਦਾ ਪਿਆ, ਉਹਦੀ ਨਹੀਂ ਇੱਜ਼ਤ ਦਿਖਦੀ। ਉਹਦਾ ਦੋਸਤ ਸਾਹਿਲ ਗਲੋਤਰਾ ਇੰਨੇ ਇੰਨੇ ਗੰਦੇ ਕਮੈਂਟਸ ਕਰਦਾ ਪਿਆ। honey sethi ਦੇ ਹੱਥ ਤੇ ਚੂੜੀਆਂ ਪਈਆਂ ਹੋਈਆਂ ਕਿ ਉਹਨੂੰ ਕੁਝ ਕਹਿ ਨਹੀਂ ਸਕਦਾ, ਇੰਨੀ ਕਿਹੜੀ ਉਹ ਹੋ ਗਈ। ਪਰਿਵਾਰ ਤਾਂ ਆਪਣਾ honey sethi ਆਪ ਰੋਲਦਾ ਪਿਆ।
ਅੱਜ ਲਾ ਰਿਹਾ ਪ੍ਰਿੰਕਲ ਲੁਧਿਆਣਾ ਤੇ ਨਾਮ, ਇਹ ਪਰਿਵਾਰ ਆਪਣਾ ਆਪ ਰੋਲਦਾ ਪਿਆ ਸਾਹਿਲ ਗਲੋਤਰਾ, ਹੈਰੀ ਸੇਠੀ ਤੇ ਕਾਕੂ ਸੇਠੀ ਆਪਣੀ ਮਾਂ ਦੇ ਕਰਕੇ। ਮੈਨੂੰ ਵੀ ਕੁਝ ਪੁੱਛੋ, ਮੈਨੂੰ ਕੋਈ ਆ ਕੇ ਗੱਲ ਕਰੋ, ਬੈਠੋ। ਮੈਂ ਉਸ ਦਿਨ ਵੀ ਘਰੇ ਕਹਿੰਦੀ ਸੀ ਮੇਰੀ ਸੁਣੋ, ਬਟ ਮੇਰੀ ਕੋਈ ਰਿਸ਼ਤੇਦਾਰ ਨੇ ਨਹੀਂ ਸੁਣੀ। ਮੈਂ ਖੁਦ ਕਹਿ ਕਹਿ ਕੇ ਬਿਠਵਾਉਂਦੀ ਸੀ ਬੈਠੋ, ਬਟ ਉਹ ਸਾਹਿਲ ਗਲੋਤਰਾ ਬਣਿਆ ਹੋਇਆ ਸੀ ਉੱਥੇ ਘਰ ਦਾ ਮੈਨੇਜਰ। ਨਹੀਂ ਜੀ, ਐਨੇ ਹੁਣ ਰਹਿਣਾ ਹੀ ਨਹੀਂ ਹਨੀ ਨੇ, ਤੁਸੀਂ ਕਿਉਂ ਗੱਲ ਕਰਨੀ, ਆਪਾਂ ਰਹਿਣਾ ਹੀ ਨਹੀਂ। ਦੇਖ ਲਈ ਜਨਾਨੀ ਦੀ ਅਕਲ, ਜਨਾਨੀ ਦੀ ਔਕਾਤ ਦੇਖ ਲਈ। ਓਏ ਸਾਹਿਲ ਗਲੋਤਰਾ ਕੀ ਹੁੰਦਾ ਕਹਿਣ ਵਾਲਾ ਮੈਨੂੰ? ਐਨੇ ਐਨੇ ਗੰਦੇ ਕਮੈਂਟਸ ਕਰ ਰਿਹਾ ਸਾਹਿਲ ਗਲੋਤਰਾ, ਸਭ ਕੁਝ ਪਿਆ। ਜਿਹੜਾ ਇਹਦੀ ਮਾਂ ਨੇ ਮੇਰੇ ਤੇ ਹੱਥ ਪਾਇਆ, ਵਾਲ ਪੁੱਟੇ ਹੈ, ਉਹ ਤਾਂ ਮੈਂ ਕਾਰਵਾਈ ਕਰਾ ਕੇ ਹੀ ਰਹੂੰਗੀ। ਆਪਣੀ ਮਾਂ ਦੀਆਂ, ਆਪਣੇ ਭਰਾ ਦੀਆਂ ਗੱਲਾਂ ਛੁਪਾਉਣ ਪਿੱਛੇ, ਆਪਣੇ ਦੋ ਕੋੜੀ ਦੋਸਤ ਦੀਆਂ ਗੱਲਾਂ ਛੁਪਾਉਣ ਪਿੱਛੇ ਤੂੰ ਆਪਣੀ ਜਨਾਨੀ ਨੂੰ ਐਵੇਂ ਕਹਿ ਰਿਹਾ ਹਨੀ ਸੇਠੀ। ਫੇਰ ਤੂੰ ਧਮਕੀਆਂ ਦਿੰਦਾ ਵੀ ਉਹਦਾ ਨਾਮ ਆਊਗਾ। ਮੈਂ ਫੇਰ ਕਹਿ ਰਹੀ ਹਾਂ ਪ੍ਰਿੰਕਲ ਲੁਧਿਆਣੇ ਦਾ ਕੋਈ ਨਾਮ ਨਹੀਂ ਹੈ। ਦੁਖੀ ਮੈਂ ਵਾਂ, ਮੈਨੂੰ ਆ ਕੇ ਪੁੱਛੋ ਸਭ ਕੁਝ। ਕੋਈ ਇਹਦੇ ਚ ਪ੍ਰਿੰਕਲ ਲੁਧਿਆਣੇ ਦਾ ਰੋਲ ਨਹੀਂ ਹੈ। ਮੈਂ ਪੁਲਿਸ ਪ੍ਰਸ਼ਾਸਨ ਤੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੀ ਹਾਂ, ਜਿਹੜੀ ਇਹਨਾਂ ਨੇ ਮੇਰੀ 29 ਅਪ੍ਰੈਲ ਨੂੰ ਕੁੱਟਮਾਰ ਕੀਤੀ ਹੈ, ਹਨੀ ਸੇਠੀ ਦੀ ਮੰਮੀ ਕਾਕੂ ਸੇਠੀ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।